ਪੇਸ਼ੈਂਟ ਨੂੰ ਲੈਣ ਚੱਲਿਆ, ਜਵਾਕ ਬਿਮਾਰ ਆ, ਦੁਕਾਨ ਤੇ ਮੁੰਡਾ ਵੀ ਉਹਦਾ ਜਵਾਕ ਬਿਮਾਰ ਆ। ਤੇ ਮੈਂ ਨਾਲ ਦੀ ਨਾਲ ਮੈਂ ਕਿਹਾ ਤੁਸੀਂ ਤੁਹਾਡਾ ਰੋਜ਼ ਦਾ ਕੰਮ ਆ, ਤੇ ਮੈਂ ਜਾ ਕੇ ਵਾਪਸ ਮੁੜ ਗਿਆ। ਤੇ ਉਹ ਮਗਰ ਆਇਆ ਮੈਂ ਸ਼ਿਵ ਸੈਨਾ ਦਾ ਪ੍ਰਧਾਨ, ਆ ਕੇ ਕਹਿੰਦਾ ਵੀ ਬਾਹਰ ਨਿਕਲ ਸਿਖੜਿਆ ਤੇ ਤੈਨੂੰ ਦੱਸ ਗਏ ਪਤਾ। ਨਾਲ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਹਿੰਦਾ ਵੀ ਇਹਨੂੰ ਬਾਹਰ ਕੱਢੋ, ਤੇ ਨਾਲ ਉਹਦੇ ਚਾਰ ਪੰਜ ਬੰਦੇ ਸੀ, ਸਿੱਧੇ ਮੇਰੇ ਗਲ ਪੈ ਗਏ, ਕਹਿੰਦੇ ਪੱਗ ਲਾਹੋ। ਤੇ ਮੈਂ ਪੱਗ ਨੂੰ ਫੜ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੱਪੜੇ ਪਾੜਤੇ ਸਾਰੇ ਤੇ ਕੜੇ ਹੱਥ।
ਉਹਨਾਂ ਦੀ ਇੰਨੀ ਹਿੰਮਤ, ਉਹਨਾਂ ਨੇ ਕਿਹਾ ਕਿ ਸਿਖੜਿਆਂ ਨੂੰ ਬਾਹਰ ਕੱਢੋ ਤੇ ਇਹਦੀ ਕੁੱਟਮਾਰ ਕਰ ਦਿਓ।
ਕੁੱਟਮਾਰ ਕਰੋ। ਹਾਂ, ਮੇਰੀ ਪੱਗ ਲਾਹੁੰਦੇ ਸੀ ਤੇ ਮੈਂ ਪੱਗ ਨੂੰ ਫੜ ਹਾਂ, ਮੈਂ ਪੱਗ ਫੜ ਲਈ ਤੇ ਮੇਰੇ ਉਹਨੇ ਸ਼ਰਟ ਪਾੜਤੀ ਤੇ ਮੈਂ ਪੱਗ ਫੜ ਲਈ।
ਅੱਛਾ, ਵੀ ਸਿਖੜੇ ਦੀ ਪੱਗ ਲਾਹ ਲਓ।
ਉਹਨਾਂ ਨੂੰ ਐ ਸੀ ਵੀ ਇਹ ਵੀ ਕੱਪੜੇ ਪਾੜਾਂਗੇ ਤੇ ਪੱਗ ਛੱਡੂਗਾ ਮੈਂ, ਪਰ ਪੱਗ ਆਪਦੀ ਨਹੀਂ ਛੱਡੀ। ਤੇ ਉਹ ਤੋਂ ਬਾਅਦ ਚਾਰ ਪੰਜ ਬੰਦਿਆਂ ਨੇ ਮੈਨੂੰ ਬਾਹਰ ਕੱਢ ਲਿਆ ਤੇ ਕੜੇ ਸੀ ਉਹਨਾਂ ਕੋਲ, ਤਿੱਖੀਆਂ ਚੀਜ਼ਾਂ ਸੀ, ਉਹਨਾਂ ਨੇ ਮੇਰੇ ਮਾਰੀਆਂ। ਇੱਕ ਜਿਹੜੀ ਇੱਥੇ ਮੇਰੇ ਵੱਜੀ ਆ ਤੇ ਢੂਈ ਢੂਈ 'ਚ ਪਤਾ ਨਹੀਂ ਕੀ ਕੁਛ ਮਾਰਿਆ ਇਹਨਾਂ ਨੇ।
ਹੂੰ ਹੂੰ ਅੱਛਾ, ਆਹ ਜਿਹੜੇ ਦਾਗ ਨੇ ਸਾਰੇ ਇਹ ਉਹਨਾਂ ਦੇ ਆ?
ਹਾਂ ਹਾਂ ਜੀ, ਤੇ ਉਹਨਾਂ ਦੇ ਆ ਜੀ। ਇਹ ਇਕੱਲੇ ਸਿੱਖ ਹੋਣ ਦੇ ਕਾਰਨ ਮੈਂ ਵੀ ਪ- ਮੇਰੇ ਸਿਰ ਤੇ ਪੱਗ ਸੀ, ਦਸਤਾਰ ਸੀ, ਤੇ ਤਾਂ ਕਰਕੇ ਇਹ ਕੁਛ ਹੋਇਆ। ਜੇ ਮੇਰੇ ਸਿਰ ਤੇ ਪੱਗ ਨਾ ਹੁੰਦੀ ਤੇ ਇਹ ਇਹ ਕੰਮ ਨਹੀਂ ਹੋਣਾ ਸੀਗਾ।
ਹੂੰ
ਤੇ ਉਹਨਾਂ ਨੇ ਮੇਰੀ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ ਆ ਤੇ ਸ਼ਰੇਆਮ ਥ- ਥਾਣਾ ਕੋਲ ਆ, ਥਾਣੇ ਦੇ ਬਾਹਰ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਜੀ।
ਹੂੰ ਨਹੀਂ, ਪੁਲਿਸ ਵਾਲੇ ਜਿਹੜੇ ਉਹਦੇ ਗਨਮੈਨ ਸੀ, ਉਹਨਾਂ ਦੀ ਸ਼ਹਿ ਦੇ ਵਿੱਚ ਹੋਇਆ।
ਹਾਂ, ਉਹਨਾਂ ਨੇ ਗੇ- ਬਾ- ਬਾਰੀ ਖੋਲੀ ਹੈ ਜੀ, ਵੀਡੀਓ ਚ ਉਵੇਂ ਆਉਂਦਾ ਪਿਆ, ਉਹਨਾਂ ਨੇ ਬਾਰੀ ਖੋਲੀ ਤੇ ਤਿੰਨ ਚਾਰ ਜਿਹੜੇ ਬੰਦੇ ਆ ਉਹਨਾਂ ਦੇ ਹੱਥ 'ਚ ਕੜੇ ਵੀ ਉਵੇਂ ਆ ਤੇ
ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ, ਬਹੁਤ ਵੱਡੀ ਗੱਲ ਆ। ਉਹ ਕਹਿੰਦਾ ਵੀ ਸਿਖੜੇ ਨੂੰ ਬਾਹਰ ਕੱਢੋ, ਤੈਨੂੰ ਸਬਕ ਸਿਖਾਓ ਜਾਂ ਕੁੱਟਮਾਰ ਕਰੋ, ਕੋਈ ਵੀ ਸ਼ਬਦ ਵਰਤਿਆ।
ਹਾਂਜੀ, ਹਾਂ ਹਾਂ ਹਾਂ, ਕੁੱਟਮਾਰ। ਹਾਂ, ਉਹਨਾਂ ਨੇ ਮੇਰੀ ਪੱਗ ਲਾਹੁਣੀ ਸੀ ਜੀ, ਪਰ ਪਰ ਪੱਗ ਮੈਂ ਨਹੀਂ ਲਾਹੁਣ ਦਿੱਤੀ ਆਪਦੀ।
ਅੱਛਾ, ਉਹ ਪੱਗ ਲਾਹੁਣ ਆਏ ਸੀ, ਮਤਲਬ ਕਿ
ਹਾਂ ਹਾਂ, ਉਹਨੇ ਗੱਡੀ 'ਚ ਲੈਣ ਕੀ ਆਈ ਆਪਦਾ। ਉੱਥੋਂ ਮੈਂ ਜਦੋਂ ਗਿਆ ਚਲਾ, ਮੈਂ ਕਿਹਾ ਚੱਲ ਮੈਨੂੰ ਜਾ ਲੈਣ ਦਿਓ। ਮੈਂ ਗੱਡੀ ਸਟਾਰਟ ਕੀਤੀ, ਪਹਿਲਾਂ ਉਹਨੇ ਗੱਡੀ ਦੀ ਚਾਬੀ ਕੱਢੀ ਮੇਰੀ ਬਾਹਰ, ਉਹ ਜਿਹੜਾ ਪ੍ਰਧਾਨ ਸ਼ਿਵ ਸੈਨਾ ਦਾ, ਉਹਨੇ ਚਾਬੀ ਕੱਢੀ ਆ ਤੇ ਉਸ ਤੋਂ ਬਾਅਦ ਦੂਜੇ ਬੰਦਿਆਂ ਨੇ ਵੀ ਇਹ ਭੱਜ ਨਾ ਜਾਵੇ, ਤੇ ਮੈਂ ਫਿਰ ਵੇਂਹਦਾ ਰਿਹਾ ਵੀ ਗੱਡੀ ਦੀ ਚਾਬੀ ਨੇ, ਮੈਂ ਤਾਂ ਤੋਰਦਾ ਸੀ ਗੱਡੀ, ਫਿਰ ਉਹਨੇ ਮੈਨੂੰ ਬਾਹਰ ਕੱਢਿਆ।
ਕਿੰਨੇ? ਅੱਛਾ। ਹੂੰ
ਉਸ ਤੋਂ ਬਾਅਦ ਬੰਦੇ ਆਏ ਤੇ ਯਾਰ ਪਾਣੇ ਤੋਂ ਚਾਚਾ ਜੀ, ਇਹਨਾਂ ਨੇ ਆਣ ਕੇ ਮਗਰ ਮਗਰੋਂ ਮੈਨੂੰ ਛਡਾਇਆ।
ਹੂੰ ਮਤਲਬ ਸਿੱਖ ਹੋਣ ਦੇ ਨਾਂ ਤੇ ਤੁਹਾਡੀ ਕੁੱਟਮਾਰ ਕੀਤੀ।
ਹਾਂਜੀ,
ਉਹਨਾਂ ਦਾ ਪਹਿਲਾਂ ਵੀ ਕੋਈ ਰੌਲਾ ਉੱਥੇ?
ਕੁੱਟ ਮਾਰ। ਨਾ ਨਾ, ਮੇਰਾ ਮੈਨੂੰ ਕੋਈ ਪਤਾ ਨਹੀਂ, ਮੈਂ ਤਾਂ ਦੁਕਾਨ ਤੇ, ਉਹ ਆਪਣੇ ਬੋਰ ਰੋਡ ਤੇ ਡੈਂਟਿੰਗ ਦੀ ਦੁਕਾਨ ਉੱਥੇ।
ਅੱਛਾ, ਤੇਰੀ ਡੈਂਟਿੰਗ ਪੇਂਟ ਦੀ ਦੁਕਾਨ ਆ। ਤੇਰਾ ਨਾਮ?
ਹਾਂ ਹਾਂ, ਮੇਰਾ ਨਾਮ ਗੁਰਵਿੰਦਰ ਆ, ਪਿੰਡ ਝੜੇਵਾਣਾ ਮੇਰਾ।
ਗੁਰਵਿੰਦਰ ਸਿੰਘ ਨਾਂ ਤੇਰਾ, ਪਿੰਡ ਚੜੇਵਾਨਾ ਤੇ ਬੋਰ ਰੋਡ ਤੇ ਤੇਰੀ ਡੈਂਟਿੰਗ ਪੇਂਟ ਦੀ ਦੁਕਾਨ।
ਹਾਂ, ਡੈਂਟਿੰਗ ਦੁਕਾਨ ਤੇ ਜਾ ਰਿਹਾ ਸੀ, ਬੋਰ ਰੋਡ ਤੇ ਉੱਧਰ ਹੀ ਜਾਈਦਾ ਨਾ ਬੱਸ ਅੱਡੇ ਦੇ ਨਾਲ ਨਾਲ, ਤੇ ਉੱਥੇ ਟ੍ਰੈਫਿਕ ਬਹੁਤ ਸੀ, ਗੱਡੀ ਮੇਰੀ ਵਾਪਸ ਨਹੀਂ ਮੁੜ ਸਕਦੀ ਸੀ,
ਤੂੰ ਉਹਦੀ ਦੁਕਾਨ ਤੇ ਜਾ ਰਿਹਾ ਸੀ? ਹਾਂ ਹਾਂ ਹੂੰ
ਤੇ ਗੱਡੀ ਮੇਰੀ ਵਾਪਸ ਨਹੀਂ ਮੁੜ ਸਕਦੀ, ਤੇ ਫਿਰ ਆਹ ਗੱਲ ਹੋਈ ਤੇ ਆਹ ਬਾਤ ਹੋਈ। ਉਹ
ਨਹੀਂ, ਨਾਲੇ ਤੁਸੀਂ ਕੁਝ ਹੋਰ ਦੱਸ ਰਹੇ ਸੀ, ਕਿਤੇ ਜਾਣਾ ਸੀਗਾ ਤੁਸੀਂ।
ਉਹ ਉਹ ਮਰੀਜ਼ ਨੂੰ ਲੈ ਕੇ ਜਾਣਾ ਸੀ ਆਪਾਂ ਨੂੰ। ਆਹ ਤੁਹਾਨੂੰ ਮੈਂ ਵੀਡੀਓ ਵਿਖਾਉਣਾ।
ਹੂੰ
ਪੇਸ਼ੈਂਟ ਆਪਣੇ ਬੱਚਾ ਜਵਾਕ ਆ, ਉਹ ਬਿਮਾਰ ਸੀ।
ਨਹੀਂ, ਉਹ ਕਿੰਦਾ ਜਵਾਕ ਸੀ?
ਉਹ ਆਪਣੇ ਦੁਕਾਨ ਤੇ ਪਾਰਟਨਰ ਆ ਮੁੰਡਾ, ਉਹਦਾ ਜਵਾਕ ਸੀਗਾ ਜੀ। ਤੁਹਾਨੂੰ ਵੀਡੀਓ ਵਿਖਾ ਦਿੰਦਾ ਮੈਂ। ਆਹ ਵੇਖੋ ਜਵਾਕ, ਉਹਨੂੰ ਲੈਣ ਚੱਲੇ ਸੀ ਅਸੀਂ।
ਅੱਛਾ, ਇਹ ਬੱਚਾ ਜਿਹੜਾ ਤੁਹਾਡਾ ਪਾਰਟਨਰ ਆ, ਉਹਦਾ ਬੱਚਾ ਲੈ ਕੇ ਆਉਣਾ ਸੀਗਾ।
ਹਾਂ ਹਾਂ ਹਾਂ, ਉਹਨੂੰ ਅਸੀਂ ਕਿਹਾ ਵੀ ਜਿਹੜਾ, ਹਾਂ, ਅਪੀਲ ਕਿ ਵੀ ਮੈਨੂੰ ਜਾ ਲੈਣ ਦਿਓ।
ਤੁਸੀਂ ਇਹੀ ਅਪੀਲ ਕੀਤੀ? ਇਹ ਸੁੱਜਿਆ ਪਿਆ ਮੂੰਹ ਮਾਇੰਦਾ।
ਹਾਂਜੀ, ਇਹ ਬਿਮਾਰ ਸੀ ਤੇ ਤਾਂ ਕਰਕੇ ਇਹਨੂੰ ਲੈਣ ਚੱਲੇ ਸੀ ਅਸੀਂ।
ਅੱਛਾ,
ਤੇ ਮੈਂ ਜਾ ਕੇ ਗੱਡੀ 'ਚ ਬਹਿ ਗਿਆ, ਮੈਂ ਮੈਂ ਤਾਂ ਵੀ ਲੈ ਕੇ ਚੱਲਿਆ।
ਉਦੋਂ ਉਹ ਕਹਿ ਰਹੇ ਨੇ ਕਿ ਸਾਡੇ ਪਹਿਲਾਂ ਅਹ, ਜ਼ਿਲ੍ਹਾ ਪ੍ਰਧਾਨ ਦੇ ਗਲ ਪਏ, ਬੂਹੇ ਤੇ ਕਿਰਪਾਨਾਂ ਵੱਜੀਆਂ, ਫਿਰ ਕਹਿੰਦੇ ਕਿ ਸਾਡੇ ਸੂਬਾ ਪ੍ਰਧਾਨ ਦੇ ਆ ਕੇ ਗਲ ਪੈ ਗਿਆ, ਇੱਕ ਉਹਦਾ ਗੁੰਡਾ ਸ਼ਬਦ ਤੱਕ ਵਰਤਿਆ ਨੇ।
ਨਹੀਂ, ਆਪਾਂ ਨੂੰ ਉਹ ਚੀਜ਼ ਉਹ ਚੀਜ਼ ਦਾ ਆਪਾਂ ਨੂੰ ਕੋਈ ਨਾ ਨਾ ਆਪਾਂ ਨੂੰ ਉਹ ਕੋਈ ਚੀਜ਼ ਦਾ ਕੋਈ ਪਤਾ ਨਹੀਂ, ਆਪਾਂ ਤਾਂ ਡੇਲੀ ਇੱਥੋਂ ਜਾਣੇ ਆ।
ਨਹੀਂ, ਤੁਸੀਂ ਜਿਹੜੀ ਤੁਸੀਂ ਗਲ ਪਏ ਹੋ ਜਾ ਕੇ ਧਰਨੇ 'ਚ ਉਹਨਾਂ ਦੇ।
ਨਾ ਨਾ।
ਮੈਂ ਜਾ ਕੇ ਇਹ ਲਿਆ ਵੀ ਪੰਜਾਬ ਤੇ ਉਹਨਾਂ ਚ ਉਹਨਾਂ ਨੂੰ ਪਤਾ ਨੀ ਗੁੱਸਾ।
ਨਹੀਂ, ਸੁਭਾਵਿਕ ਸ਼ਬਦ ਵਰਤੇ ਆ, ਕੋਈ ਤਲਖੀ ਚ ਕੋਈ ਹੱਥ ਚ ਡਾਂਗ ਸੋਟਾ ਨਹੀਂ ਤੁਹਾਡੇ ਕੋਲ ਹੱਥ ਡਾਂਗ?
ਹਾਂ ਉਹ ਹਾਂ, ਤੇ ਉਹ ਮਗਰ ਆਏ, ਮੇਰੇ ਵੀਡੀਓ 'ਚ ਵੇਖ ਰਹੇ ਆ ਤੁਸੀਂ। ਕੁਛ ਵੀ ਨਹੀਂ ਮੇਰੇ ਕੋਲ ਮ- ਮ- ਵਧੀਆ ਨਹੀਂ ਹੈਗਾ ਇਹ ਸੋਟਾ ਜੀ, ਤੇ ਉਹਨਾਂ ਨੇ ਬਣਾ ਲੈਣਾ ਸੀ ਵੀ ਸਾਡੇ ਗਲ ਪੈਣ ਆਏ ਆ।
ਹੂੰ।
ਤੇ ਉਹ ਵੀਡੀਓ ਤੁਸੀਂ ਵੇਖ ਰਹੇ ਆ, ਆਣ ਕੇ ਮੈਂ ਤਾਂ ਗੱਡੀ 'ਚ ਬੈਠਾ, ਆਣ ਕੇ ਉਹਨਾਂ ਗੇਟ ਖੋਲ੍ਹਣ ਦੇ ਗਨਮੈਨ ਨੇ ਗੇਟ ਖੋਲ੍ਹਿਆ, ਜਿਹੜਾ ਗੇਟ ਗਨਮੈਨ ਉਹਨਾਂ ਦਾ।
ਹੂੰ।
ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਗੱਡੀ 'ਚੋਂ ਕੱਢਿਆ ਜੀ ਤੇ ਕੱਪੜੇ ਪਾੜੇ ਮੇਰੇ, ਪੱਗ ਨਹੀਂ ਮੈਂ ਲਾਹੁਣ ਦਿੱਤੀ ਆਪਦੀ।
ਹੂੰ। ਅੱਛਾ, ਇਹ ਉਹਨੇ ਮਿੱਥ ਲਿਆ ਸੀਗਾ ਸੂਬਾ ਪ੍ਰਧਾਨ ਨੇ ਜਿਹੜਾ ਉਹਨਾਂ ਦਾ ਰਜੇਸ਼ ਗਰਗ।
ਹਾਂਜੀ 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 ਉਹਨਾਂ ਵੇਖਿਆ ਨਹੀਂ, ਗਲਾ ਇਹਨੂੰ ਫੜਿਆ ਜੀ ਇੱਥੋਂ, ਮੈਂ ਆਪਦੇ ਐਂ ਪੱਗ ਫੜੀ ਹੋਈ ਗਲਾ, ਉਹ ਵੀਡੀਓ 'ਚ ਆਈ ਜਾਂਦਾ ਜੀ ਸਾਰਾ। ਉਹ ਤਾਂ ਬੰਦੇ ਆ ਗਏ, ਉਹਨਾਂ ਨੇ ਛੁਡਾ ਲਿਆ, ਇਹ ਮੇਰਾ ਜਾਨੀ ਨੁਕਸਾਨ ਵੀ ਕਰ ਸਕਦੇ ਸੀ।
ਅੱਛਾ। ਹੂੰ।
ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਮੇਰਾ ਇਨਸਾਫ ਕਰੋ, ਇਨਸਾਫ ਕਰੋ, ਨਹੀਂ ਤਾਂ ਐਵੇਂ ਕੱਲ੍ਹ ਨੂੰ ਵੀ ਜਿੰਨੇ ਹੁਣ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋ ਗਈ ਆ, ਮੈਂ ਕੱਲ੍ਹ ਨੂੰ ਐਵੇਂ ਗਲਤ ਕੋਈ ਸਟੈਪ ਨਾ ਚੱਕਾਂ। ਇਹਦੇ 'ਚ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੇ ਪ੍ਰਸ਼ਾਸਨ ਅੱਜ ਅੱਜ 'ਚ ਇਨਸਾਫ ਨਾ ਕਰੂ। ਉਹ ਵੀਡੀਓ ਸ਼ਰੇਆਮ ਬੰਦੇ ਆਈ ਜਾਂਦੇ ਆ।
ਹੂੰ। ਤੁਸੀਂ ਕੀ ਚਾਹੁੰਦੇ ਉਹਨਾਂ ਨੂੰ ਫੜ ਲੈਣ?
ਇਹ ਤੋਂ ਬਾਅਦ ਮੈਂ ਕੋਈ ਇਹ ਤੋਂ ਬਾਅਦ ਕੋਈ ਮੈਂ ਬਿਆਨ ਨਹੀਂ ਦੇਣਾ, ਕੁਛ ਨਹੀਂ। ਇਹ ਤੋਂ ਬਾਅਦ ਫੜ ਫੜ ਲੈਣ ਤੇ ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ।
ਹੂੰ।
ਮੈਂ ਆਪਦੇ ਵੱਲੋਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ। ਬਾਅਦ ਚੋਂ ਫਿਰ ਕਹਿੰਦੇ ਆ ਵੀ ਜੇ ਮੈਂ ਕੱਲ੍ਹ ਕੱਲ੍ਹ ਨੂੰ ਕੋਈ, ਉਹਨਾਂ ਦਾ ਤਾਂ ਇਹੀ ਆ ਵੀ ਆਣ ਕੇ ਮੇਰੇ ਗਲ ਪਵੇ, ਪਰ ਮੈਂ ਇਹੋ ਜਿਹਾ ਕੰਮ ਕੋਈ ਨਹੀਂ ਕਰਨਾ ਹੈਗਾ। ਮੈਂ ਪ੍ਰਸ਼ਾਸਨ ਤੇ ਸੁੱਟੀ ਆ, ਜੇ ਪ੍ਰਸ਼ਾਸਨ ਮਸਲਾ ਹੱਲ ਕਰ ਦੂਗਾ ਠੀਕ ਆ, ਉਦੋਂ ਬਾਅਦ ਮੈਂ ਵੀ ਆਪਦਾ ਜਾਨੀ ਮਾਨੀ ਨੁਕਸਾਨ ਕਰ ਸਕਦਾ ਜੇ ਪ੍ਰਸ਼ਾਸਨ ਨਾ ਵੀ ਹੱਲ ਕਰੂ।
ਠੀਕ ਹੈ।
ਚਾਬੀ ਕੱਢੀ ਉਹਨੇ ਆਣ ਕੇ ਗੱਡੀ ਦੀ, ਮੈਂ ਚੱਲਿਆ ਸੀ, ਮੈਂ ਕਿਹਾ ਆਪਾਂ ਕੀ ਮਕਾਲ ਤੋਂ ਲੈਣਾ ਹੈਗਾ, ਤੇ ਉਹਨੇ ਆਖਿਆ ਵੀ ਫੜੋ ਇਹਨੂੰ ਇਹਨੂੰ। ਉਹ ਬੰਦਿਆਂ ਨੂੰ ਜਦੋਂ ਉਹਨੂੰ ਕਿਹਾ ਵੀ ਉਦੋਂ ਬਾਅਦ ਉਹ ਬੰਦਿਆਂ ਨੇ ਆਣ ਕੇ,
ਜਿਹੜੇ ਉਹ ਬੰਦੇ ਨਾਲ ਸੀ ਉਹ ਗੁੰਡੇ ਰੱਖੇ ਇਹਨਾਂ?
ਗੁੰਡੇ ਆ ਜੀ ਨਾਲ ਗੁੰਡੇ, ਉਹ ਵੀਡੀਓ ਇੱਥੇ ਆਈ ਸੀ, ਉਹਨਾਂ ਨੂੰ ਪਤਾ ਵੀਡੀਓ ਵਾਇਰਲ ਹੋ ਗਈ ਆ ਤੇ ਸਾਰੇ ਭੱਜ ਕੇ ਇੱਥੇ ਦਾਖਲ ਹੋ ਗਏ ਆਣ ਕੇ। ਨਕਲੀ ਨਕਲੀ ਇੱਕ ਅੱਧਾ ਇੱਥੇ ਬੈਠਾ ਵੀ ਆ।
ਹੂੰ।
ਹਸਪਤਾਲ ਤੱਕ ਪਿੱਛਾ ਕੀਤਾ ਜੀ।
ਹਸਪੀਟਲ ਤੱਕ ਆਏ ਤੇ ਉਦੋਂ ਬਾਅਦ ਮੈਂ ਥਾਣੇ 'ਚ ਹੀ ਰਿਹਾ ਉਹਨਾਂ ਚਿਰ, ਮੈਂ ਜਿੰਨਾ ਚਿਰ ਕੋਈ ਆਊਗਾ। ਸੌ ਨੰਬਰ ਤੇ ਕੰਪਲੇਂਟ ਕੀਤੀ ਆ ਮੈਂ, ਤੇ ਉਦੋਂ ਬਾਅਦ ਇਹ ਪਿੰਡੋਂ ਆਏ ਆ ਤੇ ਫਿਰ ਉਦੋਂ ਬਾਅਦ ਮੈਂ ਹਸਪੀਟਲ ਆਇਆ ਜੀ।
ਅੱਛਾ। ਹੂੰ।
ਤੇ ਉਹ ਜਿਹੜੇ ਬੰਦੇ ਆਏ ਸੀ ਨਕਲੀ ਆਣ ਕੇ ਦਾਖਲ ਹੋ ਗਏ ਇੱਥੇ, ਉਹ ਹੁਣ ਕੋਈ ਨਹੀਂ ਇੱਥੇ ਹੈਗਾ। ਸਾਰੇ ਜਿਹੜੇ ਆਏ ਸੀ ਸੁਬਾਹ ਵੀ ਉਹਨਾਂ ਨੂੰ ਪਤਾ ਕਿ ਵੀ ਸਾਡੀ ਗਲਤੀ ਹੈ, ਵੀਡੀਓ 'ਚ ਵੇਖਿਆ ਉਹਨਾਂ ਨੇ ਤੇ ਸਰ
ਪੱਤਰਕਾਰ ਜੀ, ਇਸ ਗੱਲ ਦਾ ਤਾਂ ਇਸ ਗੱਲ ਦਾ ਤਾਂ ਮੈਂ ਗਵਾਹ ਹਾਂ ਮੌਕੇ ਤੇ। ਇਹ ਮੁੰਡੇ ਦੀ ਇੱਕ ਪਰਸੈਂਟ ਵੀ ਗਲਤੀ ਨਹੀਂ ਸੀ। ਇਹ ਆਪਦੀ ਇੰਨਾ ਜ਼ਰੂਰ ਕਹਿ ਲਿਆ ਵੀ ਮੈਂ ਮਰੀਜ਼ ਜਾਣਾ, ਮੈਨੂੰ ਰਸਤਾ ਦੇ ਦਿਓ। ਕੋਈ ਉਹਨਾਂ ਦਾ ਉਸ ਟਾਈਮ ਤੇ ਧਰਨਾ ਨਹੀਂ ਸੀ ਲੱਗਾ, ਪਾਸੇ ਸਾਈਡ ਤੇ ਖੜੇ ਸੀਗੇ। ਉਹਨਾਂ ਨੇ ਬਿਲਕੁਲ ਗੁੰਡਾਗਰਦੀ ਕਰਕੇ ਅੱਗੇ ਹੋ ਕੇ ਇਹਦੇ ਸੰਬੰਧੀ ਪਿੱਛੇ ਲੱਗ ਗਏ। ਇਹ ਵਿਚਾਰਾ ਭੱਜ ਕੇ ਆਪਦੀ ਕਾਰ 'ਚ ਬਹਿ ਗਿਆ। ਕਾਰ 'ਚ ਬਹਿਣ ਦੇ ਨਾਤੇ ਇਹਨੂੰ ਅੰਦਰੋਂ ਖਿੱਚ ਕੇ ਸਾਰੇ ਦੇ ਲੀੜੇ ਪਾੜਤੇ। ਇਹਦਾ ਬਾਬਾ ਜਦ ਨਿਕਲਿਆ ਨਹੀਂ, ਫਿਰ ਕੱਢ ਕੇ ਬਹੁਤ ਕੁੱਟਮਾਰ ਕੀਤੀ ਹੈ ਜੀ।
ਆਇਆ ਸੀ ਪਰ- ਤੇ ਬਸ ਲਿਖ ਕੇ ਲੈ ਗਏ ਵੀ ਕੀ ਗੱਲ ਹੋਈ, ਤੇ ਮੈਂ ਸਾਰਾ ਕੁਝ ਦੱਸਤਾ ਉਹਨਾਂ ਨੂੰ। ਤੇ ਵੀ ਮੈਂ ਮੰਗ ਕਰਦਾ ਮੇਰੇ ਤੇ ਵੀ ਉਹ ਹੋਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਦੇਖਿਆ ਕੁਛ?
ਕੁਛ ਨਹੀਂ ਵੇਖਿਆ ਜੀ ਮੈਂ ਕੁਛ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਜੀ, ਸਾਰੇ ਬੰਦੇ ਗਲ ਪੈ ਗਏ ਮੇਰੇ।
ਹੂੰ।
ਸਿਰ 'ਚ ਕੜੇ ਵੱਜੇ, ਰੋਗੜੇ ਪਏ ਹੋਏ ਆ, ਕੜੇ ਮਾਰੇ ਉਹਨਾਂ, ਉਹ ਕੜੇ ਸੀ ਉਹਨਾਂ ਕੋਲ ਤੇ ਇੱਕ ਤਿੱਖੀ ਚੀਜ਼ ਸੀ, ਪਤਾ ਨਹੀਂ ਕਿਹੜੀ ਕੀਤੀ ਐ ਹੱਥ ਦੇ ਚ ਪੰਚ ਤੇ ਚੜਾਏ।
ਜਿਹੜੇ ਆ ਤੁਹਾਡੇ ਬੈਕ ਤੇ ਲੱਗੇ ਆ।
ਹਾਂ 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 ਹਾਂਜੀ ਹਾਂਜੀ, ਇਹ ਪਤਾ ਨਹੀਂ ਕੀ ਕੁਛ ਉਹਨਾਂ ਨੇ ਮਾਰਿਆ, ਕੀ ਨਹੀਂ ਮਾਰਿਆ।
ਉਹਨਾਂ ਨਾਲ ਪਹਿਲਾਂ ਲੜਾਈ ਚ।
ਮੇਰੇ ਲਈ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਦੇ ਮੁਲਾਜ਼ਮ ਨੂੰ, ਮੈਂ ਕੀ ਲੈਣਾ ਜੀ ਉਹਦੇ ਤੋਂ, ਆਪਾਂ ਨੂੰ ਤੰਗ ਤਾਂ ਨਾ ਕਰੇ। ਮੈਂ ਇਕੱਲੇ ਬੱਚੇ ਨੂੰ ਲੈਣ ਚੱਲਿਆ ਸੀ, ਬਿਮਾਰ ਸੀ, ਡੇਲੀ ਲੰਘਦਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੱਥੇ ਧਰਨਾ ਲੱਗਾ, ਵੀ ਖੜੇ ਸੀ ਅਜੇ ਆ ਕੇ, ਤੇ ਗੱਡੀ ਮੈਂ ਟਪਾਉਣ ਲੱਗਾ, ਨਹੀਂ ਟੱਪਣ ਦਿੱਤੇ, ਅੱਗੇ ਖੜ ਗਏ।
ਤੁਹਾਡਾ ਉਹੀ ਰਸਤਾ ਡੇਲੀ ਦੁਕਾਨ ਤੇ?
ਡੇਲੀ ਉਹ ਰਸਤਾ ਹੀ ਮੇਰਾ, ਡੇਲੀ ਦਾ ਉਹ ਰਸਤਾ।
ਕੋਈ ਤੁਹਾਡਾ ਦੁਕਾਨ ਤੇ ਕੋਈ ਲੜਾਈ ਝਗੜਾ ਉਹਨਾਂ ਨਾਲ ਜਾਂ ਕੋਈ ਹੋਰ ਪੈਸਿਆਂ ਦਾ ਲੈਣ ਦੇਣ?
ਨਾ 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 ਨਾ, ਕਿਤੇ ਨਹੀਂ ਕੋਈ ਉਹੋ ਜਿਹੀ, ਨਾ ਨਾ ਕੋਈ ਗੱਲ ਹੀ ਨਹੀਂ ਜੀ। ਮੈਨੂੰ ਤਾਂ ਵੈਸੇ ਜਾਂ ਮੈਂ ਤਾਂ ਜਾ ਕੇ ਕਿਹਾ ਵੀ ਮੈਂ ਬੱਚੇ ਨੂੰ ਲੈ ਕੇ ਜਾਣਾ ਜੀ, ਤੁਸੀਂ ਆਹ ਨਾਲ ਥਾਣਾ ਥਾਣੇ ਜਾ ਵੜੋ, ਤੇ ਮੈਂ ਜਾ ਕੇ ਗੱਡੀ, ਹਾਂ ਹਾਂ, ਤੇ ਉਹ ਉਹਨਾਂ ਨੂੰ ਗੁੱਸਾ ਲੱਗਾ, ਪਤਾ ਨਹੀਂ ਪੱਗ ਬੰਨੀ ਸੀ ਮੇਰੇ ਤਾਂ ਕਰਕੇ, ਤੇ ਆ ਕੇ ਬਸ।
ਕਿਉਂਕਿ ਨਾਰਮਲ ਗੱਲ ਹੋਈ ਹੈ, ਇਹ ਆਮ ਧਰਨਿਆਂ ਤੇ ਗੱਲਾਂ ਹੁੰਦੀਆਂ। ਜਿਨ੍ਹਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਨ੍ਹਾਂ ਦੀ ਗੱਡੀ ਚੋਂ ਲਾਹ ਕੇ ਕੁੱਟਮਾਰ ਕੀਤੀ ਜਾ ਰਹੀ ਆ।
ਹਾਂਜੀ ਹਾਂਜੀ, ਮੈਂ ਹੀ ਹੈ ਜੀ, ਬਸ ਸਿੱਖ ਹੋਣ ਦੇ ਕਾਰਨ ਇਹ ਕੁਝ ਹੋਇਆ ਅੱਜ ਮੇਰੇ ਨਾਲ ਹੀ।
ਹੂੰ
ਤੇ ਮੈਂ ਤਾਂ ਜੀ ਆਪਦੀ ਦੁਕਾਨ ਤੇ ਜਾ ਰਿਹਾ ਸੀ ਤੇ ਪੇਸ਼ੈਂਟ ਨੂੰ ਲੈਣ ਚੱਲਿਆ ਸੀ, ਤੇ ਅੱਗੇ ਇਹਨਾਂ ਨੇ ਧਰਨਾ ਲਾ ਲਿਆ।
ਹੂੰ
ਧਰਨਾ ਲਾਇਆ ਵੀ ਨਹੀਂ ਸੀ, ਰੁਕੇ, ਗੱਡੀ ਖਿਲਾਰੀ, ਅੱਗੇ ਆ ਕੇ ਖੜ ਕੇ ਵੀ ਮੈਨੂੰ ਟਾਪਾ ਉਤਰ ਕੇ ਗਿਆ ਵੀ ਮੈਨੂੰ ਟਾਪਿਆਂ ਦੋ, ਵੀ ਮੈਂ ਪੇਸ਼ੈਂਟ ਨੂੰ ਲੈਣ ਚੱਲਿਆ, ਜਵਾਕ ਬਿਮਾਰ ਆ, ਦੁਕਾਨ ਤੇ ਮੁੰਡਾ ਵੀ ਉਹਦਾ ਜਵਾਕ ਬਿਮਾਰ ਆ। ਤੇ ਮੈਂ ਨਾਲ ਦੀ ਨਾਲ ਮੈਂ ਕਿਹਾ ਤੁਸੀਂ ਤੁਹਾਡਾ ਰੋਜ਼ ਦਾ ਕੰਮ ਆ, ਤੇ ਮੈਂ ਜਾ ਕੇ ਵਾਪਸ ਮੁੜ ਗਿਆ। ਤੇ ਉਹ ਮਗਰ ਆਇਆ ਮੈਂ ਸ਼ਿਵ ਸੈਨਾ ਦਾ ਪ੍ਰਧਾਨ, ਆ ਕੇ ਕਹਿੰਦਾ ਵੀ ਬਾਹਰ ਨਿਕਲ ਸਿਖੜਿਆ ਤੇ ਤੈਨੂੰ ਦੱਸ ਗਏ। ਪਤਾ ਨਾਲ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਹਿੰਦਾ ਵੀ ਇਹਨੂੰ ਬਾਹਰ ਕੱਢੋ, ਤੇ ਨਾਲ ਉਹਦੇ ਚਾਰ ਪੰਜ ਬੰਦੇ ਸੀ, ਸਿੱਧੇ ਮੇਰੇ ਗਲ ਪੈ ਗਏ, ਕਹਿੰਦੇ ਪੱਗ ਲਾਹੋ, ਤੇ ਮੈਂ ਪੱਗ ਨੂੰ ਫੜ ਲਿਆ, ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੱਪੜੇ ਪਾੜਤੇ ਸਾਰੇ ਤੇ ਕੜੇ ਹੱਥ।
ਉਹਨਾਂ ਦੀ ਇੰਨੀ ਹਿੰਮਤ, ਉਹਨਾਂ ਨੇ ਕਿਹਾ ਕਿ ਸਿਖੜਿਆਂ ਨੂੰ ਬਾਹਰ ਕੱਢੋ ਤੇ ਇਹਦੀ ਕੁੱਟਮਾਰ ਕਰ ਦਿਓ।
ਕੁੱਟ ਮਾਰ ਕਰੋ। ਹਾਂ, ਮੇਰੀ ਪੱਗ ਲਾਹੁੰਦੇ ਸੀ ਤੇ ਮੈਂ ਪੱਗ ਨੂੰ ਫੜ, ਹਾਂ ਮੈਂ ਪੱਗ ਫੜ ਲਈ ਤੇ ਮੇਰੇ ਉਹਨੇ ਸ਼ਰਟ ਪਾੜਤੀ ਤੇ ਮੈਂ ਪੱਗ ਫੜ ਲਈ।
ਅੱਛਾ, ਤੇ ਸਿਖੜੇ ਦੀ ਪੱਗ ਲਾਹ ਲਓ।
ਉਹਨਾਂ ਨੂੰ ਐ ਸੀ ਵੀ ਇਹ ਵੀ ਕੱਪੜੇ ਪਾੜਾਂਗੇ ਤੇ ਪੱਗ ਛੱਡੂਗਾ ਮੈਂ, ਪਰ ਪੱਗ ਆਪਦੀ ਨਹੀਂ ਛੱਡੀ। ਤੇ ਉਸ ਤੋਂ ਬਾਅਦ ਚਾਰ ਪੰਜ ਬੰਦਿਆਂ ਨੇ ਮੈਨੂੰ ਬਾਹਰ ਕੱਢ ਲਿਆ ਤੇ ਕੜੇ ਸੀ ਉਹਨਾਂ ਕੋਲ, ਤਿੱਖੀਆਂ ਚੀਜ਼ਾਂ ਸੀ, ਉਹਨਾਂ ਨੇ ਮੇਰੇ ਮਾਰੀਆਂ। ਇੱਕ ਜਿਹੜੀ ਇੱਥੇ ਮੇਰੇ ਵੱਜੀ ਆ ਤੇ ਢੂਈ ਢੂਈ 'ਚ ਪਤਾ ਨਹੀਂ ਕੀ ਕੁਛ ਮਾਰਿਆ ਉਹਨਾਂ ਨੇ।
ਹੂੰ ਅੱਛਾ, ਆਹ ਜਿਹੜੇ ਦਾਗ ਨੇ ਸਾਰੇ ਇਹ ਉਹਨਾਂ ਦੇ ਆ?
ਹਾਂ ਹਾਂ ਜੀ, ਤੇ ਉਹਨਾਂ ਦੇ ਆ ਜੀ। ਇਹ ਇਕੱਲੇ ਸਿੱਖ ਹੋਣ ਦੇ ਕਾਰਨ ਮੈਂ ਵੀ ਪ- ਮੇਰੇ ਸਿਰ ਤੇ ਪੱਗ ਸੀ, ਦਸਤਾਰ ਸੀ, ਤੇ ਤਾਂ ਕਰਕੇ ਇਹ ਕੁਛ ਹੋਇਆ। ਜੇ ਮੇਰੇ ਸਿਰ ਤੇ ਪੱਗ ਨਾ ਹੁੰਦੀ ਤੇ ਇਹ ਇਹ ਕੰਮ ਨਹੀਂ ਹੋਣਾ ਸੀਗਾ। ਤੇ ਉਹਨਾਂ ਨੇ ਮੇਰੀ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ ਆ, ਤੇ ਸ਼ਰੇਆਮ ਥਾਣਾ ਕੋਲ ਆ, ਥਾਣੇ ਦੇ ਬਾਹਰ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਜੀ।
ਨਹੀਂ, ਪੁਲਿਸ ਵਾਲੇ ਜਿਹੜੇ ਉਹਦੇ ਗਨਮੈਨ ਸੀ, ਉਹਨਾਂ ਦੀ ਸ਼ਹਿ ਦੇ ਵਿੱਚ ਹੋਇਆ।
ਹਾਂ, ਉਹਨਾਂ ਨੇ ਗੇ- ਬਾ- ਬਾਰੀ ਖੋਲੀ ਹੈ ਜੀ, ਵੀਡੀਓ ਚ ਉਵੇਂ ਆਉਂਦਾ ਪਿਆ, ਉਹਨਾਂ ਨੇ ਬਾਰੀ ਖੋਲੀ ਤੇ ਤਿੰਨ ਚਾਰ ਜਿਹੜੇ ਬੰਦੇ ਆ ਉਹਨਾਂ ਦੇ ਹੱਥ 'ਚ ਕੜੇ ਵੀ ਉਵੇਂ ਆ। ਤੇ
ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ, ਬਹੁਤ ਵੱਡੀ ਗੱਲ ਆ। ਉਹ ਕਹਿੰਦਾ ਵੀ ਸਿਖੜੇ ਨੂੰ ਬਾਹਰ ਕੱਢੋ, ਤੈਨੂੰ ਸਬਕ ਸਿਖਾਓ ਜਾਂ ਕੁੱਟਮਾਰ ਕਰੋ, ਕੋਈ ਵੀ ਸ਼ਬਦ ਵਰਤਿਆ।
ਹਾਂਜੀ ਹਾਂ ਹਾਂ ਹਾਂ, ਕੁੱਟਮਾਰ, ਹਾਂ, ਉਹਨਾਂ ਨੇ ਮੇਰੀ ਪੱਗ ਲਾਹੁਣੀ ਸੀ ਜੀ, ਪਰ ਪਰ ਪੱਗ ਮੈਂ ਨਹੀਂ ਲਾਹੁਣ ਦਿੱਤੀ ਆਪਦੀ।
ਅੱਛਾ, ਉਹ ਪੱਗ ਲਾਹੁਣ ਆਏ ਸੀ, ਮਤਲਬ ਕਿ
ਹਾਂ ਹਾਂ, ਉਹਨੇ ਗੱਡੀ 'ਚ ਲੈਣ ਕੀ ਆਈ ਆਪਦਾ। ਉੱਥੋਂ ਮੈਂ ਜਦੋਂ ਗਿਆ ਚਲਾ, ਮੈਂ ਕਿਹਾ ਚਲ ਮੈਨੂੰ ਜਾ ਲੈਣ ਦਿਓ। ਮੈਂ ਗੱਡੀ ਸਟਾਰਟ ਕੀਤੀ, ਪਹਿਲਾਂ ਉਹਨੇ ਗੱਡੀ ਦੀ ਚਾਬੀ ਕੱਢੀ ਮੇਰੀ ਬਾਹਰ, ਉਹ ਜਿਹੜਾ ਪ੍ਰਧਾਨ ਸ਼ਿਵ ਸੈਨਾ ਦਾ, ਉਹਨੇ ਚਾਬੀ ਕੱਢੀ ਆ, ਤੇ ਉਸ ਤੋਂ ਬਾਅਦ ਦੂਜੇ ਬੰਦਿਆਂ ਨੇ ਵੀ ਇਹ ਭੱਜ ਨਾ ਜਾਵੇ, ਤੇ ਮੈਂ ਫਿਰ ਵੇਂਹਦਾ ਰਿਹਾ ਵੀ ਗੱਡੀ ਦੀ ਚਾਬੀ ਨੇ, ਮੈਂ ਤਾਂ ਤੋਰਦਾ ਸੀ ਗੱਡੀ, ਫਿਰ ਉਹਨੇ ਮੈਨੂੰ ਬਾਹਰ ਕੱਢਿਆ।
ਕਿੰਨੇ? ਅੱਛਾ। ਹੂੰ
ਉਸ ਤੋਂ ਬਾਅਦ ਬੰਦੇ ਆਏ ਤੇ ਯਾਰ ਪਾਣੇ ਤੋਂ ਚਾਚਾ ਜੀ, ਇਹਨਾਂ ਨੇ ਆਣ ਕੇ ਮਗਰੋਂ ਮਗਰੋਂ ਮੈਨੂੰ ਛਡਾਇਆ।
ਹੂੰ ਮਤਲਬ ਸਿੱਖ ਹੋਣ ਦੇ ਨਾਂ ਤੇ ਤੁਹਾਡੀ ਕੁੱਟਮਾਰ ਕੀਤੀ।
ਹਾਂਜੀ,
ਉਹਨਾਂ ਦਾ ਪਹਿਲਾਂ ਵੀ ਕੋਈ ਰੌਲਾ ਉੱਥੇ?
ਕੁੱਟ ਮਾਰ। ਨਾ ਨਾ, ਮੇਰਾ ਮੈਨੂੰ ਕੋਈ ਪਤਾ ਨਹੀਂ, ਮੈਂ ਤਾਂ ਦੁਕਾਨ ਤੇ ਉਹ ਆਪਣੇ ਬੋਰ ਰੋਡ ਤੇ ਡੈਂਟਿੰਗ ਮਿੰਟ ਦੀ ਦੁਕਾਨ ਉੱਥੇ।
ਅੱਛਾ, ਤੇਰੀ ਡੈਂਟਿੰਗ ਪੇਂਟ ਦੀ ਦੁਕਾਨ ਆ, ਤੇਰਾ ਨਾਮ?
ਹਾਂ, ਮੇਰਾ ਨਾਮ ਗੁਰਵਿੰਦਰ ਆ, ਪਿੰਡ ਝੜੇਵਾਣਾ ਮੇਰਾ।
ਗੁਰਵਿੰਦਰ ਸਿੰਘ ਨਾਂ ਤੇਰਾ, ਪਿੰਡ ਚੜੇਵਾਨਾ ਤੇ ਹੋਰ ਰੋਡ ਤੇ ਤੇਰੀ ਡੈਂਟਿੰਗ ਪੇਂਟ ਦੀ ਦੁਕਾਨ।
ਹਾਂ, ਡੈਂਟਿੰਗ ਦੁਕਾਨ ਤੇ ਜਾ ਰਿਹਾ ਸੀ, ਬੋਰ ਰੋਡ ਤੇ ਉੱਧਰ ਹੀ ਜਾਈਦਾ ਨਾ ਬੱਸ ਅੱਡੇ ਦੇ ਨਾਲ ਨਾਲ, ਤੇ ਉੱਥੇ ਟ੍ਰੈਫਿਕ ਬਹੁਤ ਸੀ, ਗੱਡੀ ਮੇਰੀ ਵਾਪਸ ਨਹੀਂ ਮੁੜ ਸਕਦੀ ਸੀ,
ਤੂੰ ਉਹਦੀ ਦੁਕਾਨ ਤੇ ਜਾ ਰਿਹਾ ਸੀ? ਹਾਂ ਹਾਂ ਹੂੰ
ਤੇ ਗੱਡੀ ਮੇਰੀ ਵਾਪਸ ਨਹੀਂ ਮੁੜ ਸਕਦੀ, ਤੇ ਫਿਰ ਆਹ ਗੱਲ ਹੋਈ ਤੇ ਆਹ ਬਾਤ ਹੋਈ। ਉਹ
ਨਹੀਂ, ਨਾਲੇ ਤੁਸੀਂ ਕੁਝ ਹੋਰ ਦੱਸ ਰਹੇ ਸੀ, ਕਿਤੇ ਜਾਣਾ ਸੀਗਾ ਤੁਸੀਂ?
ਉਹ ਮਰੀਜ਼ ਨੂੰ ਲੈ ਕੇ ਜਾਣਾ ਸੀ ਆਪਾਂ ਨੂੰ। ਆਹ ਤੁਹਾਨੂੰ ਮੈਂ ਵੀਡੀਓ ਵਿਖਾਉਣਾ।
ਹੂੰ
ਪੇਸ਼ੈਂਟ ਆਪਣੇ ਬੱਚਾ ਜਵਾਕ ਆ, ਉਹ ਬਿਮਾਰ ਸੀ, ਉਹ ਆਪਣੇ ਦੁਕਾਨ ਤੇ ਪਾਰਟਨਰ ਆ ਮੁੰਡਾ, ਉਹਦਾ ਜਵਾਕ ਸੀਗਾ ਜੀ।
ਨਹੀਂ, ਉਹ ਕਿੰਦਾ ਜਵਾਕ ਸੀ?
ਤੁਹਾਨੂੰ ਵੀਡੀਓ ਵਿਖਾ ਦਿੰਦਾ ਮੈਂ। ਆਹ ਵੇਖੋ ਜਵਾਕ, ਉਹਨੂੰ ਲੈਣ ਚੱਲੇ ਸੀ ਅਸੀਂ।
ਅੱਛਾ, ਇਹ ਬੱਚਾ ਜਿਹੜਾ ਤੁਹਾਡਾ ਪਾਰਟਨਰ ਆ, ਉਹਦਾ ਬੱਚਾ ਲੈ ਕੇ ਆਉਣਾ ਸੀਗਾ।
ਹਾਂ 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 ਹਾਂ, ਉਹਨੂੰ ਅਸੀਂ ਕਿਹਾ ਵੀ ਜਿਹੜਾ, ਹਾਂ, ਅਪੀਲ ਕਿ ਵੀ ਮੈਨੂੰ ਜਾ ਲੈਣ ਦਿਓ।
ਤੁਸੀਂ ਇਹੀ ਅਪੀਲ ਕੀਤੀ? ਇਹ ਸੁੱਜਿਆ ਪਿਆ ਮੂੰਹ ਮਾਇੰਦਾ।
ਹਾਂਜੀ, ਇਹ ਬਿਮਾਰ ਸੀ ਤੇ ਤਾਂ ਕਰਕੇ ਇਹਨੂੰ ਲੈਣ ਚੱਲੇ ਸੀ ਅਸੀਂ।
ਅੱਛਾ,
ਤੇ ਮੈਂ ਜਾ ਕੇ ਗੱਡੀ 'ਚ ਬਹਿ ਗਿਆ, ਮੈਂ ਮੈਂ ਤਾਂ ਵੀ ਲੈ ਕੇ ਚੱਲਿਆ।
ਉਦੋਂ ਉਹ ਕਹਿ ਰਹੇ ਨੇ ਕਿ ਸਾਡੇ ਪਹਿਲਾਂ ਜ਼ਿਲ੍ਹਾ ਪ੍ਰਧਾਨ ਦੇ ਗਲ ਪਏ, ਬੂਹੇ ਤੇ ਕਿਰਪਾਨਾਂ ਵੱਜੀਆਂ, ਫਿਰ ਕਹਿੰਦੇ ਕਿ ਸਾਡੇ ਸੂਬਾ ਪ੍ਰਧਾਨ ਦੇ ਆ ਕੇ ਗਲ ਪੈ ਗਿਆ, ਇੱਕ ਉਹਦਾ ਗੁੰਡਾ ਸ਼ਬਦ ਤੱਕ ਵਰਤਿਆ।
ਨਹੀਂ, ਇਹ ਆਪਾਂ ਨੂੰ ਉਹ ਚੀਜ਼ ਉਹ ਚੀਜ਼ ਦਾ ਆਪਾਂ ਨੂੰ ਕੋਈ ਨਾ ਨਾ ਆਪਾਂ ਨੂੰ ਉਹ ਕੋਈ ਚੀਜ਼ ਦਾ ਕੋਈ ਪਤਾ ਨਹੀਂ, ਆਪਾਂ ਤਾਂ ਡੇਲੀ ਇੱਥੋਂ ਜਾਣੇ ਆ।
ਨਹੀਂ, ਤੁਸੀਂ ਜਿਹੜੀ ਤੁਸੀਂ ਗਲ ਪਏ ਹੋ ਜਾ ਕੇ ਧਰਨੇ 'ਚ ਉਹਨਾਂ ਦੇ?
ਨਾ ਨਾ, ਮੈਂ ਜਾ ਕੇ ਇਹ ਜ਼ਰੂਰ ਕਿਹਾ ਵੀ ਮੈਨੂੰ ਟੱਪ ਲੈਣ, ਮੈਂ ਮਰੀਜ਼ ਨੂੰ ਲੈਣ ਚੱਲਿਆ, ਵੀ ਤੁਹਾਡਾ ਰੋਜ਼ ਦਾ ਕੰਮ ਆ, ਤੁਸੀਂ ਵੀ ਆ ਥਾਣੇ ਜਾ ਵੜੋ, ਥਾਣਾ ਕੋਲ ਆ ਤੁਸੀਂ। ਤੇ ਉਹਨਾਂ ਚ ਉਹਨਾਂ ਨੂੰ ਪਤਾ ਨੀ ਗੁੱਸਾ, ਹਾਂ ਉਹ ਹਾਂ, ਤੇ ਉਹ ਮਗਰ ਆਏ, ਮੇਰੇ ਵੀਡੀਓ 'ਚ ਵੇਖ ਰਹੇ ਆ ਤੁਸੀਂ।
ਨਹੀਂ, ਸੁਭਾਵਿਕ ਸ਼ਬਦ ਵਰਤੇ ਆ, ਕੋਈ ਤਲਖੀ 'ਚ ਕੋਈ ਹੱਥ 'ਚ ਡਾਂਗ ਸੋਟਾ? ਨਹੀਂ, ਤੁਹਾਡੇ ਕੋਲ ਹੱਥ ਡਾਂਗ?
ਕੁਛ ਵੀ ਨਹੀਂ ਮੇਰੇ ਕੋਲ ਮ- ਵਧੀਆ ਨਹੀਂ ਹੈਗਾ ਇਹ ਸੋਟਾ ਜੀ, ਤੇ ਉਹਨਾਂ ਨੇ ਬਣਾ ਲੈਣਾ ਸੀ ਵੀ ਸਾਡੇ ਗਲ ਪੈਣ ਆਏ ਆ।
ਹੂੰ
ਤੇ ਉਹ ਵੀਡੀਓ ਤੁਸੀਂ ਵੇਖ ਰਹੇ ਆਣ ਕੇ ਮੈਂ ਤਾਂ ਗੱਡੀ 'ਚ ਬੈਠਾ, ਆਣ ਕੇ ਉਹਨਾਂ ਗੇਟ ਖੋਲ੍ਹਣ ਦੇ ਗਨਮੈਨ ਨੇ ਗੇਟ ਖੋਲ੍ਹਿਆ, ਜਿਹੜਾ ਗੇਟ ਗਨਮੈਨ ਉਹਨਾਂ ਦਾ, ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਗੱਡੀ 'ਚੋਂ ਕੱਢਿਆ ਜੀ ਤੇ ਕੱਪੜੇ ਪਾੜੇ ਮੇਰੇ, ਪੱਗ ਨਹੀਂ ਮੈਂ ਲਾਹੁਣ ਦਿੱਤੀ ਆਪਦੀ।
ਹੂੰ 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 ਅੱਛਾ, ਇਹ ਉਹਨੇ ਮਿੱਥ ਲਿਆ ਸੀਗਾ ਸੂਬਾ ਪ੍ਰਧਾਨ ਨੇ ਜਿਹੜਾ ਉਹਨਾਂ ਦਾ, ਰਜੇਸ਼ ਗਰਗ।
ਹਾਂਜੀ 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 ਹਾਂਜੀ। ਉਹਨਾਂ ਵੇਖਿਆ ਨਹੀਂ, ਗਲਾ ਇਹਨੂੰ ਫੜਿਆ ਜੀ ਇੱਥੋਂ, ਮੈਂ ਆਪਦੇ ਐਂ ਪੱਗ ਫੜੀ ਹੋਈ ਗਲਾ, ਉਹ ਵੀਡੀਓ 'ਚ ਆਈ ਜਾਂਦਾ ਸੀ ਸਾਰਾ। ਉਹ ਤਾਂ ਬੰਦੇ ਆ ਗਏ, ਉਹਨਾਂ ਨੇ ਛੁਡਾ ਲਿਆ, ਇਹ ਮੇਰਾ ਜਾਨੀ ਨੁਕਸਾਨ ਵੀ ਕਰ ਸਕਦੇ ਸੀ।
ਅੱਛਾ। ਹੂੰ
ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਮੇਰਾ ਇਨਸਾਫ ਕਰੋ, ਇਨਸਾਫ ਕਰੋ, ਨਹੀਂ ਤਾਂ ਐਵੇਂ ਕੱਲ੍ਹ ਨੂੰ ਵੀ ਜਿੰਨੇ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਗਈ ਆ, ਮੈਂ ਕੱਲ੍ਹ ਨੂੰ ਐਵੇਂ ਗਲਤ ਕੋਈ ਸਟੈਪ ਨਾ ਚੱਕਾਂ, ਇਹਦੇ 'ਚ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੇ ਪ੍ਰਸ਼ਾਸਨ ਅੱਜ ਅੱਜ 'ਚ ਇਨਸਾਫ ਨਾ ਕਰੂ। ਉਹ ਵੀਡੀਓ ਸ਼ਰੇਆਮ ਬੰਦੇ ਆਈ ਜਾਂਦੇ ਆ। ਇਹ ਤੋਂ ਬਾਅਦ ਮੈਂ ਕੋਈ ਇਹ ਤੋਂ ਬਾਅਦ ਕੋਈ ਮੈਂ ਬਿਆਨ ਨਹੀਂ ਦੇਣਾ, ਕੁਛ ਨਹੀਂ।
ਹੂੰ ਤੁਸੀਂ ਕੀ ਚਾਹੁੰਦੇ ਉਹਨਾਂ ਨੂੰ ਫੜ ਲੈਣ?
ਇਹ ਤੋਂ ਬਾਅਦ ਫੜ ਫੜ ਲੈਣ ਤੇ ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ।
ਹੂੰ
ਮੈਂ ਆਪਦੇ ਵੱਲੋਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ। ਬਾਅਦ ਚੋਂ ਫਿਰ ਕਹਿੰਦੇ ਆ ਵੀ ਜੇ ਮੈਂ ਕੱਲ੍ਹ ਕੱਲ੍ਹ ਨੂੰ ਕੋਈ, ਉਹਨਾਂ ਦਾ ਤਾਂ ਇਹੀ ਆ ਵੀ ਆਣ ਕੇ ਮੇਰੇ ਗਲ ਪਵੇ, ਪਰ ਮੈਂ ਇਹੋ ਜਿਹਾ ਕੰਮ ਕੋਈ ਨਹੀਂ ਕਰਨਾ ਹੈਗਾ। ਮੈਂ ਪ੍ਰਸ਼ਾਸਨ ਤੇ ਸੁੱਟੀ ਆ, ਜੇ ਪ੍ਰਸ਼ਾਸਨ ਮਸਲਾ ਹੱਲ ਕਰ ਦੂਗਾ ਠੀਕ ਆ, ਉਦੋਂ ਬਾਅਦ ਮੈਂ ਵੀ ਆਪਦਾ ਜਾਨੀ ਮਾਨੀ ਨੁਕਸਾਨ ਕਰ ਸਕਦਾ ਜੇ ਪ੍ਰਸ਼ਾਸਨ ਨਾ ਵੀ ਹੱਲ ਕਰੂ।
ਹੂੰ ਠੀਕ ਹੈ।
ਚਾਬੀ ਕੱਢੀ ਉਹਨੇ ਆਣ ਕੇ ਗੱਡੀ ਦੀ, ਮੈਂ ਚੱਲਿਆ, ਮੈਂ ਕਿਹਾ ਆਪਾਂ ਕੀ ਮਕਾਲ ਤੋਂ ਲੈਣਾ ਹੈਗਾ, ਤੇ ਉਹਨੇ ਆਖਿਆ ਵੀ ਫੜੋ ਇਹਨੂੰ।
ਹੂੰ
ਇਹਨੂੰ। ਉਹ ਬੰਦਿਆਂ ਨੂੰ ਜਦੋਂ ਉਹਨੇ ਕਿਹਾ ਵੀ ਉਸ ਤੋਂ ਬਾਅਦ ਉਹ ਬੰਦਿਆਂ ਨੇ ਆਣ ਕੇ,
ਜਿਹੜੇ ਉਹ ਬੰਦੇ ਨਾਲ ਜੋ ਗੁੰਡੇ ਰੱਖੇ ਨੇ?
ਗੁੰਡੇ ਆ ਜੀ ਨਾਲ ਗੁੰਡੇ, ਉਹ ਵੀਡੀਓ ਇੱਥੇ ਆਏ ਸੀ, ਉਹਨਾਂ ਨੂੰ ਪਤਾ ਵੀਡੀਓ ਵਾਇਰਲ ਹੋ ਗਈ ਆ, ਤੇ ਸਾਰੇ ਭੱਜ ਕੇ ਇੱਥੇ ਦਾਖਲ ਹੋ ਗਏ ਆਣ ਕੇ। ਨਕਲੀ ਨਕਲੀ ਇੱਕ ਅੱਧਾ ਇੱਥੇ ਬੈਠਾ ਵੀ ਆ।
ਹੂੰ
ਹਸਪਤਾਲ ਤੱਕ ਪਿੱਛਾ ਕੀਤਾ ਜੀ।
ਹਸਪੀਟਲ ਤੱਕ ਆਏ ਤੇ ਉਸ ਤੋਂ ਬਾਅਦ ਮੈਂ ਥਾਣੇ 'ਚ ਹੀ ਰਿਹਾ ਉਹਨਾਂ ਚਿਰ, ਮੈਂ ਜਿੰਨਾ ਚਿਰ ਕੋਈ ਆਊਗਾ। ਸੌ ਨੰਬਰ ਤੇ ਕੰਪਲੇਂਟ ਕੀਤੀ ਆ ਮੈਂ, ਤੇ ਉਸ ਤੋਂ ਬਾਅਦ ਇਹ ਪਿੰਡੋਂ ਆਏ ਆ ਤੇ ਫਿਰ ਉਸ ਤੋਂ ਬਾਅਦ ਮੈਂ ਹਸਪੀਟਲ ਆਇਆ ਜੀ।
ਅੱਛਾ। ਹੂੰ
ਤੇ ਉਹ ਜਿਹੜੇ ਬੰਦੇ ਆਏ ਸੀ ਨਕਲੀ ਆਣ ਕੇ ਦਾਖਲ ਹੋ ਗਏ ਇੱਥੇ, ਉਹ ਹੁਣ ਕੋਈ ਨਹੀਂ ਇੱਥੇ ਹੈਗਾ। ਸਾਰੇ ਜਿਹੜੇ ਆਏ ਸੀ ਸੁਬਾਹ ਵੀ ਉਹਨੂੰ ਪਤਾ ਕਿ ਵੀ ਸਾਡੀ ਗਲਤੀ ਹੈ, ਵੀਡੀਓ 'ਚ ਵੇਖਿਆ ਉਹਨਾਂ ਨੇ ਤੇ ਸਰ
ਪੱਤਰਕਾਰ ਜੀ, ਇਸ ਗੱਲ ਦਾ ਤਾਂ ਇਸ ਗੱਲ ਦਾ ਤਾਂ ਮੈਂ ਗਵਾਹ ਮੌਕੇ ਤੇ, ਇਹ ਮੁੰਡੇ ਦੀ ਇੱਕ ਪਰਸੈਂਟ ਵੀ ਗਲਤੀ ਨਹੀਂ ਸੀ। ਇਹ ਆਪਦੀ ਇੰਨਾ ਜ਼ਰੂਰ ਕਹਿ ਲਿਆ ਵੀ ਮੈਂ ਮਰੀਜ਼ ਜਾਣਾ, ਮੈਨੂੰ ਰਸਤਾ ਦੇ ਦਿਓ। ਕੋਈ ਉਹਨਾਂ ਦਾ ਉਸ ਟਾਈਮ ਤੇ ਧਰਨਾ ਨਹੀਂ ਸੀ ਲੱਗਾ, ਪਾਸੇ ਸਾਈਡ ਤੇ ਖੜੇ ਸੀਗੇ। ਉਹਨਾਂ ਨੇ ਬਿਲਕੁਲ ਗੁੰਡਾਗਰਦੀ ਕਰਕੇ ਅੱਗੇ ਹੋ ਕੇ ਇਹਦੇ ਸੰਬੰਧੀ ਪਿੱਛੇ ਲੱਗ ਗਏ। ਇਹ ਵਿਚਾਰਾ ਭੱਜ ਕੇ ਆਪਦੀ ਕਾਰ 'ਚ ਬਹਿ ਗਿਆ। ਕਾਰ 'ਚ ਬਹਿਣ ਦੇ ਨਾਤੇ ਇਹਨੂੰ ਅੰਦਰੋਂ ਖਿੱਚ ਕੇ ਸਾਰੇ ਦੇ ਲੀੜੇ ਪਾੜਤੇ। ਇਹਦਾ ਬਾਬਾ ਜਦ ਨਿਕਲਿਆ ਨਹੀਂ, ਫਿਰ ਕੱਢ ਕੇ ਬਹੁਤ ਕੁੱਟਮਾਰ ਕੀਤੀ ਹੈ ਜੀ।
ਆਇਆ ਸੀ ਤੇ ਬਸ ਲਿਖ ਕੇ ਲੈ ਗਏ ਵੀ ਕੀ ਗੱਲ ਹੋਈ, ਤੇ ਮੈਂ ਸਾਰਾ ਕੁਝ ਦੱਸਤਾ ਉਹਨਾਂ ਨੂੰ। ਤੇ ਵੀ ਮੈਂ ਮੰਗ ਕਰਦਾ ਮੇਰੇ ਤੇ ਵੀ ਉਹ ਹੋਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਦੇਖਿਆ ਕੁਛ?
ਕੁਛ ਨਹੀਂ ਵੇਖਿਆ ਮੈਂ ਕੁਛ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਇਹ ਸਾਰੇ ਬੰਦੇ ਗਲ ਪੈ ਗਏ ਮੇਰੇ।
ਹੂੰ।
ਸਿਰ 'ਚ ਕੜੇ ਵੱਜੇ, ਰੋਗੜੇ ਪਏ ਹੋਏ ਆ, ਕੜੇ ਮਾਰੇ ਉਹਨਾਂ, ਉਹ ਕੜੇ ਸੀ ਉਹਨਾਂ ਕੋਲ ਤੇ ਇੱਕ ਤਿੱਖੀ ਚੀਜ਼ ਸੀ, ਪਤਾ ਨਹੀਂ ਕਿਹੜੀ ਕੀਤੀ ਐ ਹੱਥ ਦੇ ਪੰਚ ਤੇ ਚੜਾਏ।
ਜਿਹੜੇ ਆ ਤੁਹਾਡੇ ਬੈਕ ਤੇ ਲੱਗੇ ਆ?
ਹਾਂ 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 ਹਾਂਜੀ ਹਾਂਜੀ ਇਹ ਪਤਾ ਨਹੀਂ ਕੀ ਕੁਛ ਉਹਨਾਂ ਨੇ ਮਾਰਿਆ, ਕੀ ਨਹੀਂ ਮਾਰਿਆ।
ਉਹਨਾਂ ਨਾਲ ਪਹਿਲਾਂ ਲੜਾਈ ਚ
ਮੇਰੇ ਲਈ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਦੇ ਮੁਲਾਜ਼ਮ ਨੂੰ, ਮੈਂ ਕੀ ਲੈਣਾ ਜੀ ਉਹਦੇ ਤੋਂ, ਆਪਾਂ ਨੂੰ ਤੰਗ ਤਾਂ ਨਾ ਕਰੇ। ਮੈਂ ਇਕੱਲੇ ਬੱਚੇ ਨੂੰ ਲੈਣ ਚੱਲਿਆ ਸੀ, ਬਿਮਾਰ ਸੀ, ਡੇਲੀ ਲੰਘਦਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੱਥੇ ਧਰਨਾ ਲੱਗਾ, ਵੀ ਖੜੇ ਸੀ ਅਜੇ ਆ ਕੇ ਤੇ ਗੱਡੀ ਮੈਂ ਟਪਾਉਣ ਲੱਗਾ, ਨਹੀਂ ਟੱਪਣ ਦਿੱਤੇ, ਅੱਗੇ ਖੜ ਕੇ।
ਤੁਹਾਡਾ ਉਹੀ ਰਸਤਾ ਡੇਲੀ ਦੁਕਾਨ ਤੇ?
ਡੇਲੀ ਉਹ ਰਸਤਾ ਹੀ ਮੇਰਾ, ਡੇਲੀ ਦਾ ਉਹ ਰਸਤਾ।
ਕੋਈ ਤੁਹਾਡਾ ਦੁਕਾਨ ਤੇ ਕੋਈ ਲੜਾਈ ਝਗੜਾ ਉਹਨਾਂ ਨਾਲ ਜਾਂ ਕੋਈ ਹੋਰ ਪੈਸਿਆਂ ਦਾ ਲੈਣ ਦੇਣ?
ਨਾ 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 ਕਿਤੇ ਨਹੀਂ ਕੋਈ ਉਹੋ ਜਿਹੀ, ਨਾ ਨਾ ਕੋਈ ਗੱਲ ਹੀ ਨਹੀਂ ਜੀ। ਮੈਨੂੰ ਤਾਂ ਵੈਸੇ ਨਹੀਂ ਜਦ ਮੈਂ ਤਾਂ ਜਾ ਕੇ ਕਿਹਾ ਵੀ ਮੈਂ ਬੱਚੇ ਨੂੰ ਲੈ ਕੇ ਜਾਣਾ ਜੀ, ਤੁਸੀਂ ਆਹ ਨਾਲ ਥਾਣਾ ਥਾਣੇ ਜਾ ਵੜੋ, ਤੇ ਮੈਂ ਜਾ ਕੇ ਗੱਡੀ, ਹਾਂ ਹਾਂ ਤੇ ਉਹ ਉਹਨਾਂ ਨੂੰ ਗੁੱਸਾ ਲੱਗਾ, ਪਤਾ ਨਹੀਂ ਪੱਗ ਬੰਨੀ ਸੀ ਮੇਰੇ ਤਾਂ ਕਰਕੇ, ਤੇ ਆ ਕੇ ਬਸ।
ਕਿਉਂਕਿ ਨਾਰਮਲ ਗੱਲ ਹੋਈ ਹੈ, ਇਹ ਆਮ ਧਰਨਿਆਂ ਤੇ ਗੱਲਾਂ ਹੁੰਦੀਆਂ। ਜਿਨ੍ਹਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਨ੍ਹਾਂ ਦੀ ਗੱਡੀ ਚੋਂ ਲਾਹ ਕੇ ਕੁੱਟਮਾਰ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ ਮੈਂ ਹੀ ਹੈ ਜੀ, ਬਸ ਸਿੱਖ ਹੋਣ ਦੇ ਕਾਰਨ ਇਹ ਕੁਝ ਹੋਇਆ ਅੱਜ ਮੇਰੇ ਨਾਲ ਹੀ। ਤੇ ਮੈਂ ਤਾਂ ਜੀ ਆਪਦੀ ਦੁਕਾਨ ਤੇ ਜਾ ਰਿਹਾ ਸੀ ਤੇ ਪੇਸ਼ੈਂਟ ਨੂੰ ਲੈਣ ਚੱਲਿਆ ਸੀ, ਤੇ ਅੱਗੇ ਇਹਨਾਂ ਨੇ ਧਰਨਾ ਲਾ ਲਿਆ। ਧਰਨਾ ਲਾਇਆ ਵੀ ਨਹੀਂ ਸੀ, ਰੁਕੇ, ਗੱਡੀ ਖਿਲਾਰੀ, ਅੱਗੇ ਆ ਕੇ ਖੜ ਕੇ ਵੀ ਮੈਨੂੰ ਟਾਪਿਆ, ਉੱਤਰ ਕੇ ਗਿਆ ਵੀ ਮੈਨੂੰ ਟਾਪਿਆਂ ਤੋਂ ਵੀ ਮੈਂ ਪੇਸ਼ੈਂਟ ਨੂੰ ਲੈਣ ਚੱਲਿਆ, ਜਵਾਕ ਬਿਮਾਰ ਆ, ਦੁਕਾਨ ਤੇ ਮੁੰਡਾ ਵੀ ਉਹਦਾ ਜਵਾਕ ਬਿਮਾਰ ਆ। ਤੇ ਮੈਂ ਨਾਲ ਦੀ ਨਾਲ ਮੈਂ ਕਿਹਾ ਤੁਸੀਂ ਤੁਹਾਡਾ ਰੋਜ਼ ਦਾ ਕੰਮ ਆ, ਤੇ ਮੈਂ ਜਾ ਕੇ ਵਾਪਸ ਮੁੜ ਗਿਆ। ਤੇ ਉਹ ਮਗਰ ਆਇਆ ਮੈਂ ਸ਼ਿਵ ਸੈਨਾ ਦਾ ਪ੍ਰਧਾਨ, ਆ ਕੇ ਕਹਿੰਦਾ ਵੀ ਬਾਹਰ ਨਿਕਲ ਸਿਖੜਿਆ ਤੇ ਤੈਨੂੰ ਦੱਸ ਗਏ। ਪਤਾ ਨਾਲ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਹਿੰਦਾ ਵੀ ਇਹਨੂੰ ਬਾਹਰ ਕੱਢੋ, ਤੇ ਨਾਲ ਉਹਦੇ ਚਾਰ ਪੰਜ ਬੰਦੇ ਸੀ, ਸਿੱਧੇ ਮੇਰੇ ਗਲ ਪੈ ਗਏ, ਕਹਿੰਦੇ ਪੱਗ ਲਾਓ, ਤੇ ਮੈਂ ਪੱਗ ਨੂੰ ਫੜ ਲਿਆ, ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੱਪੜੇ ਪਾੜਤੇ ਸਾਰੇ ਤੇ ਕੜੇ ਹੱਥ
ਉਹਨਾਂ ਦੀ ਇੰਨੀ ਹਿੰਮਤ, ਉਹਨਾਂ ਨੇ ਕਿਹਾ ਕਿ ਸਿਖੜਿਆਂ ਨੂੰ ਬਾਹਰ ਕੱਢੋ ਤੇ ਇਹਦੀ ਕੁੱਟਮਾਰ ਕਰ ਦਿਓ।
ਕੁੱਟ ਮਾਰ ਕਰੋ। ਹਾਂ, ਮੇਰੀ ਪੱਗ ਲਾਉਂਦੇ ਸੀ ਤੇ ਮੈਂ ਪੱਗ ਨੂੰ ਫੜ, ਹਾਂ ਮੈਂ ਪੱਗ ਫੜ ਲਈ ਤੇ ਮੇਰੇ ਉਹਨੇ ਸ਼ਰਟ ਪਾੜਤੀ ਤੇ ਮੈਂ ਪੱਗ ਫੜ ਲਈ।
ਅੱਛਾ, ਤੇ ਸਿਖੜੇ ਦੀ ਪੱਗ ਲਾਹ ਲਓ।
ਉਹਨਾਂ ਨੂੰ ਐ ਸੀ ਵੀ ਇਹ ਵੀ ਕੱਪੜੇ ਪਾੜਾਂਗੇ ਤੇ ਪੱਗ ਛੱਡੂਗਾ ਮੈਂ, ਪਰ ਪੱਗ ਆਪਦੀ ਨਹੀਂ ਛੱਡੀ। ਤੇ ਉਹ ਤੋਂ ਬਾਅਦ ਚਾਰ ਪੰਜ ਬੰਦਿਆਂ ਨੇ ਮੈਨੂੰ ਬਾਹਰ ਕੱਢ ਲਿਆ ਤੇ ਕੜੇ ਸੀ ਉਹਨਾਂ ਕੋਲ, ਤਿੱਖੀਆਂ ਚੀਜ਼ਾਂ ਸੀ, ਉਹਨਾਂ ਨੇ ਮੇਰੇ ਮਾਰੀਆਂ। ਇੱਕ ਜਿਹੜੀ ਇੱਥੇ ਮੇਰੇ ਵੱਜੀ ਆ ਤੇ ਕੋਈ ਪਤਾ ਨਹੀਂ ਕੀ ਕੁਛ ਮਾਰਿਆ ਇਹਨਾਂ ਨੇ।
ਹੂੰ ਅੱਛਾ, ਆਹ ਜਿਹੜੇ ਦਾਗ ਨੇ ਸਾਰੇ ਇਹ ਉਹਨਾਂ ਦੇ ਆ?
ਹਾਂ ਹਾਂ ਜੀ, ਤੇ ਉਹਨਾਂ ਦੇ ਆ ਜੀ। ਇਹ ਇਕੱਲੇ ਸਿੱਖ ਹੋਣ ਦੇ ਕਾਰਨ ਮੈਂ ਵੀ ਪ- ਮੇਰੇ ਸਿਰ ਤੇ ਪੱਗ ਸੀ, ਦਸਤਾਰ ਸੀ, ਤੇ ਤਾਂ ਕਰਕੇ ਇਹ ਕੁਛ ਹੋਇਆ। ਜੇ ਮੇਰੇ ਸਿਰ ਤੇ ਪੱਗ ਨਾ ਹੁੰਦੀ ਤੇ ਇਹ ਇਹ ਕੰਮ ਨਹੀਂ ਹੋਣਾ ਸੀਗਾ।
ਹੂੰ
ਤੇ ਉਹਨਾਂ ਨੇ ਮੇਰੀ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ ਆ ਤੇ ਸ਼ਰੇਆਮ ਥ- ਥਾਣਾ ਕੋਲ ਆ, ਥਾਣੇ ਦੇ ਬਾਹਰ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਜੀ।
ਨਹੀਂ, ਪੁਲਿਸ ਵਾਲੇ ਜਿਹੜੇ ਉਹਦੇ ਗਨਮੈਨ ਸੀ, ਉਹਨਾਂ ਦੀ ਸ਼ਹਿ ਦੇ ਵਿੱਚ ਹੋਇਆ।
ਹਾਂ, ਉਹਨਾਂ ਨੇ ਗੇ- ਬਾ- ਬਾਰੀ ਖੋਲੀ ਹੈ ਜੀ। ਵੀਡੀਓ ਚ ਉਵੇਂ ਆਉਂਦਾ ਪਿਆ, ਉਹਨਾਂ ਨੇ ਬਾਰੀ ਖੋਲੀ ਤੇ ਤਿੰਨ ਚਾਰ ਜਿਹੜੇ ਬੰਦੇ ਆ, ਉਹਨਾਂ ਦੇ ਹੱਥ 'ਚ ਕੜੇ ਵੀ ਉਵੇਂ ਆ ਤੇ
ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ, ਬਹੁਤ ਵੱਡੀ ਗੱਲ ਆ। ਉਹ ਕਹਿੰਦਾ ਵੀ ਸਿਖੜੇ ਨੂੰ ਬਾਹਰ ਕੱਢੋ, ਤੈਨੂੰ ਸਬਕ ਸਿਖਾਓ ਜਾਂ ਕੁੱਟਮਾਰ ਕਰੋ, ਕੋਈ ਵੀ ਸ਼ਬਦ ਵਰਤਿਆ।
ਹਾਂਜੀ ਹਾਂ ਹਾਂ ਹਾਂ, ਕੁੱਟਮਾਰ। ਹਾਂ, ਉਹਨਾਂ ਨੇ ਮੇਰੀ ਪੱਗ ਲਾਹੁਣੀ ਸੀ ਜੀ, ਪਰ ਪਰ ਪੱਗ ਮੈਂ ਨਹੀਂ ਲਾਹੁਣ ਦਿੱਤੀ ਆਪਦੀ।
ਅੱਛਾ, ਉਹ ਪੱਗ ਲਾਹੁਣ ਆਏ ਸੀ, ਮਤਲਬ ਕਿ
ਹਾਂ, ਉਹਨੇ ਗੱਡੀ 'ਚ ਲੈਣ ਕੀ ਆਈ ਆਪਦਾ। ਉੱਥੋਂ ਮੈਂ ਜਦੋਂ ਗਿਆ ਚਲਾ, ਮੈਂ ਕਿਹਾ ਚਲ ਮੈਨੂੰ ਜਾ ਲੈਣ ਦਿਓ। ਮੈਂ ਗੱਡੀ ਸਟਾਰਟ ਕੀਤੀ, ਪਹਿਲਾਂ ਉਹਨੇ ਗੱਡੀ ਦੀ ਚਾਬੀ ਕੱਢੀ ਮੇਰੀ ਬਾਹਰ, ਉਹ ਜਿਹੜਾ ਪ੍ਰਧਾਨ ਸ਼ਿਵ ਸੈਨਾ ਦਾ, ਉਹਨੇ ਚਾਬੀ ਕੱਢੀ ਆ ਤੇ ਉਸ ਤੋਂ ਬਾਅਦ ਦੂਜੇ ਬੰਦਿਆਂ ਨੇ ਵੀ ਇਹ ਭੱਜ ਨਾ ਜਾਵੇ, ਤੇ ਮੈਂ ਫਿਰ ਵੇਂਹਦਾ ਰਿਹਾ ਵੀ ਗੱਡੀ ਦੀ ਚਾਬੀ ਨਹੀਂ, ਮੈਂ ਤਾਂ ਤੋਰਦਾ ਸੀ ਗੱਡੀ।
ਕਿੰਨੇ? ਅੱਛਾ। ਹੂੰ
ਫਿਰ ਉਹਨੇ ਮੈਨੂੰ ਬਾਹਰ ਕੱਢਿਆ। ਉਸ ਤੋਂ ਬਾਅਦ ਬੰਦੇ ਆਏ ਤੇ ਯਾਰ ਪਾਣੇ ਤੋਂ ਚਾਚਾ ਜੀ, ਇਹਨਾਂ ਨੇ ਆਣ ਕੇ ਮਗਰੋਂ ਮਗਰੋਂ ਮੈਨੂੰ ਛਡਾਇਆ।
ਹੂੰ ਮਤਲਬ ਸਿੱਖ ਹੋਣ ਦੇ ਨਾਂ ਤੇ ਤੁਹਾਡੀ ਕੁੱਟਮਾਰ ਕੀਤੀ।
ਹਾਂਜੀ।
ਉਹਨਾਂ ਦਾ ਪਹਿਲਾਂ ਵੀ ਕੋਈ ਰੌਲਾ ਉੱਥੇ?
ਕੁੱਟ ਮਾਰ ਨਾ ਨਾ, ਮੇਰਾ ਮੈਨੂੰ ਕੋਈ ਪਤਾ ਨਹੀਂ। ਮੈਂ ਤਾਂ ਦੁਕਾਨ ਤੇ, ਉਹ ਆਪਣੇ ਬੋਰ ਰੋਡ ਤੇ ਡੈਂਟਿੰਗ ਮਿੰਟ ਦੀ ਦੁਕਾਨ ਉੱਥੇ।
ਅੱਛਾ, ਤੇਰੀ ਡੈਂਟਿੰਗ ਪੇਂਟ ਦੀ ਦੁਕਾਨ ਆ। ਤੇਰਾ ਨਾਮ?
ਹਾਂ ਹਾਂ, ਮੇਰਾ ਨਾਮ ਗੁਰਵਿੰਦਰ ਆ, ਪਿੰਡ ਝੜੇਵਾਣਾ ਮੇਰਾ।
ਗੁਰਵਿੰਦਰ ਸਿੰਘ ਨਾਂ ਤੇਰਾ, ਪਿੰਡ ਚੜੇਵਾਨਾ ਤੇ ਹੋਰ ਰੋਡ ਤੇ ਤੇਰੀ ਡੈਂਟਿੰਗ ਪੇਂਟ ਦੀ ਦੁਕਾਨ।
ਹਾਂ, ਡੈਂਟਿੰਗ ਦੁਕਾਨ ਤੇ ਜਾ ਰਿਹਾ ਸੀ, ਬੋਰ ਰੋਡ ਤੇ ਉੱਧਰ ਹੀ ਜਾਈਦਾ ਨਾ ਬੱਸ ਅੱਡੇ ਦੇ ਨਾਲ ਨਾਲ, ਤੇ ਉੱਥੇ ਟ੍ਰੈਫਿਕ ਬਹੁਤ ਸੀ, ਗੱਡੀ ਮੇਰੀ ਵਾਪਸ ਨਹੀਂ ਮੁੜ ਸਕਦੀ ਸੀ।
ਤੂੰ ਉਹਦੀ ਦੁਕਾਨ ਤੇ ਜਾ ਰਿਹਾ ਸੀ? ਹਾਂ ਹਾਂ। ਹੂੰ
ਤੇ ਗੱਡੀ ਮੇਰੀ ਵਾਪਸ ਨਹੀਂ ਮੁੜ ਸਕਦੀ ਤੇ ਫਿਰ ਆਹ ਗੱਲ ਹੋਈ ਤੇ ਆਹ ਬਾਤ ਹੋਈ। ਉਹ
ਨਹੀਂ, ਨਾਲੇ ਤੁਸੀਂ ਕੁਝ ਹੋਰ ਦੱਸ ਰਹੇ ਸੀ, ਕਿਤੇ ਜਾਣਾ ਸੀਗਾ ਤੁਸੀਂ।
ਉਹ ਉਹ ਮਰੀਜ਼ ਨੂੰ ਲੈ ਕੇ ਜਾਣਾ ਸੀ ਆਪਾਂ ਨੂੰ। ਆਹ ਤੁਹਾਨੂੰ ਮੈਂ ਵੀਡੀਓ ਵਿਖਾਉਣਾ।
ਹੂੰ
ਪੇਸ਼ੈਂਟ ਆਪਣੇ ਬੱਚਾ ਜਵਾਕ ਆ, ਉਹ ਬਿਮਾਰ ਸੀ।
ਨਹੀਂ, ਉਹ ਕਿਹਦਾ ਜਵਾਕ ਸੀ?
ਉਹ ਆਪਣੇ ਦੁਕਾਨ ਤੇ ਪਾਰਟਨਰ ਆ ਮੁੰਡਾ, ਉਹਦਾ ਜਵਾਕ ਸੀਗਾ ਜੀ। ਤੁਹਾਨੂੰ ਵੀਡੀਓ ਵਿਖਾ ਦਿੰਦਾ ਮੈਂ। ਆਹ ਵੇਖੋ ਜਵਾਕ, ਉਹਨੂੰ ਲੈਣ ਚੱਲੇ ਸੀ ਅਸੀਂ।
ਅੱਛਾ, ਇਹ ਬੱਚਾ ਜਿਹੜਾ ਤੁਹਾਡਾ ਪਾਰਟਨਰ ਆ, ਉਹਦਾ ਬੱਚਾ ਲੈ ਕੇ ਆਉਣਾ ਸੀਗਾ।
ਹਾਂ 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 ਹਾਂ, ਉਹਨੂੰ ਅਸੀਂ ਕਿਹਾ ਵੀ ਜਿਹੜਾ ਹਾਂ, ਅਪੀਲ ਕਿ ਵੀ ਮੈਨੂੰ ਜਾ ਲੈਣ ਦਿਓ।
ਤੁਸੀਂ ਇਹੀ ਅਪੀਲ ਕੀਤੀ? ਇਹ ਸੁੱਜਿਆ ਪਿਆ ਮੂੰਹ ਮਾਇੰਦਾ।
ਹਾਂ, ਹਾਂਜੀ, ਇਹ ਬਿਮਾਰ ਸੀ ਤੇ ਤਾਂ ਕਰਕੇ ਇਹਨੂੰ ਲੈਣ ਚੱਲੇ ਸੀ ਅਸੀਂ।
ਅੱਛਾ,
ਤੇ ਮੈਂ ਜਾ ਕੇ ਗੱਡੀ 'ਚ ਬਹਿ ਗਿਆ, ਮੈਂ ਮੈਂ ਤਾਂ ਵੀ ਲੈ ਕੇ ਚੱਲਿਆ।
ਉਦੋਂ ਉਹ ਕਹਿ ਰਹੇ ਨੇ ਕਿ ਸਾਡੇ ਪਹਿਲਾਂ ਅਹ, ਜ਼ਿਲ੍ਹਾ ਪ੍ਰਧਾਨ ਦੇ ਗਲ ਪਏ, ਬੂਹੇ ਤੇ ਕਿਰਪਾਨਾਂ ਵੱਜੀਆਂ, ਫਿਰ ਕਹਿੰਦੇ ਕਿ ਸਾਡੇ ਸੂਬਾ ਪ੍ਰਧਾਨ ਦੇ ਆ ਕੇ ਗਲ ਪੈ ਗਿਆ, ਇੱਕ ਉਹਦਾ ਗੁੰਡਾ ਸ਼ਬਦ ਤੱਕ ਵਰਤਿਆ।
ਨਹੀਂ, ਇਹ ਆਪਾਂ ਨੂੰ ਉਹ ਚੀਜ਼ ਉਹ ਚੀਜ਼ ਦਾ ਆਪਾਂ ਨੂੰ ਕੋਈ ਨਾ ਨਾ ਆਪਾਂ ਨੂੰ ਉਹ ਕੋਈ ਚੀਜ਼ ਦਾ ਕੋਈ ਪਤਾ ਨਹੀਂ, ਆਪਾਂ ਤਾਂ ਡੇਲੀ ਇੱਥੋਂ ਜਾਣੇ ਆ।
ਨਹੀਂ, ਤੁਸੀਂ ਜਿਹੜੀ ਤੁਸੀਂ ਗਲ ਪਏ ਹੋ ਜਾ ਕੇ ਧਰਨੇ 'ਚ ਉਹਨਾਂ ਦੇ?
ਨਾ ਨਾ, ਮੈਂ ਜਾ ਕੇ ਇਹ ਜ਼ਰੂਰ ਕਿਹਾ ਵੀ ਮੈਨੂੰ ਟੱਪ ਲੈਣ, ਮੈਂ ਮਰੀਜ਼ ਨੂੰ ਲੈਣ ਚੱਲਿਆ, ਵੀ ਤੁਹਾਡਾ ਰੋਜ਼ ਦਾ ਕੰਮ ਆ, ਤੁਸੀਂ ਵੀ ਆ ਥਾਣੇ ਜਾ ਵੜੋ, ਥਾਣਾ ਕੋਲ ਆ ਤੁਸੀਂ। ਤੇ ਉਹਨਾਂ ਚ ਉਹਨਾਂ ਨੂੰ ਪਤਾ ਨੀ ਗੁੱਸਾ।
ਨਹੀਂ, ਸੁਭਾਵਿਕ ਸ਼ਬਦ ਵਰਤੇ ਆ, ਕੋਈ ਤਲਖੀ ਚ, ਕੋਈ ਹੱਥ 'ਚ ਡਾਂਗ ਸੋਟਾ?
ਹਾਂ ਉਹ ਹਾਂ, ਤੇ ਉਹ ਮਗਰ ਆਏ, ਮੇਰੇ ਵੀਡੀਓ 'ਚ ਵੇਖ ਰਹੇ ਆ ਤੁਸੀਂ।
ਨਹੀਂ, ਤੁਹਾਡੇ ਕੋਲ ਹੱਥ ਡਾਂਗ?
ਕੁਛ ਵੀ ਨਹੀਂ ਮੇਰੇ ਕੋਲ ਮ- ਮ- ਵਧੀਆ ਨਹੀਂ ਹੈਗਾ ਇਹ ਸੋਟਾ ਜੀ, ਤੇ ਉਹਨਾਂ ਨੇ ਬਣਾ ਲੈਣਾ ਸੀ ਵੀ ਸਾਡੇ ਗਲ ਪੈਣ ਆਏ ਆ।
ਹੂੰ
ਤੇ ਉਹ ਵੀਡੀਓ ਤੁਸੀਂ ਵੇਖ ਰਹੇ ਆ ਆਣ ਕੇ ਮੈਂ ਤਾਂ ਗੱਡੀ 'ਚ ਬੈਠਾ, ਆਣ ਕੇ ਉਹਨਾਂ ਗੇਟ ਖੋਲ੍ਹਣ ਦੇ ਗਨਮੈਨ ਨੇ ਗੇਟ ਖੋਲ੍ਹਿਆ, ਜਿਹੜਾ ਗੇਟ ਗਨਮੈਨ ਉਹਨਾਂ ਦਾ।
ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਗੱਡੀ 'ਚੋਂ ਕੱਢਿਆ ਜੀ ਤੇ ਕੱਪੜੇ ਪਾੜੇ ਮੇਰੇ, ਪੱਗ ਨਹੀਂ ਮੈਂ ਲਾਹੁਣ ਦਿੱਤੀ ਆਪਦੀ।
ਹੂੰ ਹੂੰ ਅੱਛਾ, ਇਹ ਉਹਨੇ ਮਿੱਥ ਲਿਆ ਸੀਗਾ ਸੂਬਾ ਪ੍ਰਧਾਨ ਨੇ ਜਿਹੜਾ ਉਹਨਾਂ ਦਾ, ਰਜੇਸ਼ ਗਰਗ।
ਹਾਂਜੀ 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 ਹਾਂਜੀ। ਉਹਨਾਂ ਵੇਖਿਆ ਨਹੀਂ, ਗਲਾ ਇਹਨੂੰ ਫੜਿਆ ਜੀ ਇੱਥੋਂ, ਮੈਂ ਆਪਦੇ ਐਂ ਪੱਗ ਫੜੀ ਹੋਈ ਗਲਾ, ਉਹ ਵੀਡੀਓ 'ਚ ਆਈ ਜਾਂਦਾ ਸੀ ਸਾਰਾ। ਉਹ ਤਾਂ ਬੰਦੇ ਆ ਗਏ, ਉਹਨਾਂ ਨੇ ਛੁਡਾ ਲਿਆ, ਇਹ ਮੇਰਾ ਜਾਨੀ ਨੁਕਸਾਨ ਵੀ ਕਰ ਸਕਦੇ ਸੀ।
ਅੱਛਾ। ਹੂੰ
ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਮੇਰਾ ਇਨਸਾਫ ਕਰੋ।
ਇਨਸਾਫ ਕਰੋ, ਨਹੀਂ ਤਾਂ ਐਵੇਂ ਕੱਲ੍ਹ ਨੂੰ ਵੀ ਜਿੰਨੇ ਹੁਣ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋ ਗਈ ਆ, ਮੈਂ ਕੱਲ੍ਹ ਨੂੰ ਐਵੇਂ ਗਲਤ ਕੋਈ ਸਟੈਪ ਨਾ ਚੱਕਾਂ। ਇਹਦੇ 'ਚ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੇ ਪ੍ਰਸ਼ਾਸਨ ਅੱਜ ਅੱਜ 'ਚ ਇਨਸਾਫ ਨਾ ਕਰੂ। ਉਹ ਵੀਡੀਓ ਸ਼ਰੇਆਮ ਬੰਦੇ ਆਈ ਜਾਂਦੇ ਆ। ਇਹ ਤੋਂ ਬਾਅਦ ਮੈਂ ਕੋਈ ਇਹ ਤੋਂ ਬਾਅਦ ਕੋਈ ਮੈਂ ਬਿਆਨ ਨਹੀਂ ਦੇਣਾ, ਕੁਛ ਨਹੀਂ।
ਹੂੰ ਤੁਸੀਂ ਕੀ ਚਾਹੁੰਦੇ ਉਹਨਾਂ ਨੂੰ ਫੜ ਲੈਣ?
ਇਹ ਤੋਂ ਬਾਅਦ ਫੜ ਫੜ ਲੈਣ ਤੇ ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ।
ਹੂੰ
ਮੈਂ ਆਪਦੇ ਵੱਲੋਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ। ਬਾਅਦ ਚੋਂ ਫਿਰ ਕਹਿੰਦੇ ਆ ਵੀ ਜੇ ਮੈਂ ਕੱਲ੍ਹ ਕੱਲ੍ਹ ਨੂੰ ਕੋਈ, ਉਹਨਾਂ ਦਾ ਤਾਂ ਇਹੀ ਆ ਵੀ ਆਣ ਕੇ ਮੇਰੇ ਗਲ ਪਵੇ, ਪਰ ਮੈਂ ਇਹੋ ਜਿਹਾ ਕੰਮ ਕੋਈ ਨਹੀਂ ਕਰਨਾ ਹੈਗਾ। ਮੈਂ ਪ੍ਰਸ਼ਾਸਨ ਤੇ ਸੁੱਟੀ ਆ, ਜੇ ਪ੍ਰਸ਼ਾਸਨ ਮਸਲਾ ਹੱਲ ਕਰ ਦੂਗਾ ਠੀਕ ਆ, ਉਦੋਂ ਬਾਅਦ ਮੈਂ ਵੀ ਆਪਦਾ ਜਾਨੀ ਮਾਨੀ ਨੁਕਸਾਨ ਕਰ ਸਕਦਾ ਵੀ ਪ੍ਰਸ਼ਾਸਨ ਨਾ ਵੀ ਹੱਲ ਕਰੂ।
ਠੀਕ ਹੈ।
ਚਾਬੀ ਕੱਢੀ ਉਹਨੇ ਆਣ ਕੇ ਗੱਡੀ ਦੀ, ਮੈਂ ਚੱਲਿਆ ਸੀ, ਮੈਂ ਕਿਹਾ ਆਪਾਂ ਕੀ ਮਕਾਲ ਤੋਂ ਲੈਣਾ ਹੈਗਾ, ਤੇ ਉਹਨੇ ਆਖਿਆ ਵੀ ਫੜੋ ਇਹਨੂੰ ਇਹਨੂੰ। ਉਹ ਬੰਦਿਆਂ ਨੂੰ ਜਦੋਂ ਉਹਨੂੰ ਕਿਹਾ ਵੀ ਉਦੋਂ ਬਾਅਦ ਉਹ ਬੰਦਿਆਂ ਨੇ ਆਣ ਕੇ,
ਜਿਹੜੇ ਉਹ ਬੰਦੇ ਨਾਲ ਸੀ ਉਹ ਗੁੰਡੇ ਰੱਖੇ ਇਹਨਾਂ?
ਗੁੰਡੇ ਆ ਜੀ ਨਾਲ ਗੁੰਡੇ, ਉਹ ਵੀਡੀਓ ਇੱਥੇ ਆਏ ਸੀ, ਉਹਨਾਂ ਨੂੰ ਪਤਾ ਵੀਡੀਓ ਵਾਇਰਲ ਹੋ ਗਈ ਆ ਤੇ ਸਾਰੇ ਭੱਜ ਕੇ ਇੱਥੇ ਦਾਖਲ ਹੋ ਗਏ ਆਣ ਕੇ। ਨਕਲੀ ਨਕਲੀ ਇੱਕ ਅੱਧਾ ਇੱਥੇ ਬੈਠਾ ਵੀ ਆ।
ਹੂੰ
ਹਸਪਤਾਲ ਤੱਕ ਪਿੱਛਾ ਕੀਤਾ ਜੀ।
ਹਸਪੀਟਲ ਤੱਕ ਆਏ ਤੇ ਉਦੋਂ ਬਾਅਦ ਮੈਂ ਥਾਣੇ 'ਚ ਹੀ ਰਿਹਾ ਉਹਨਾਂ ਚਿਰ, ਮੈਂ ਜਿੰਨਾ ਚਿਰ ਕੋਈ ਆਊਗਾ। ਸੌ ਨੰਬਰ ਤੇ ਕੰਪਲੇਂਟ ਕੀਤੀ ਆ ਮੈਂ, ਤੇ ਉਦੋਂ ਬਾਅਦ ਇਹ ਪਿੰਡੋਂ ਆਏ ਆ ਤੇ ਫਿਰ ਉਦੋਂ ਬਾਅਦ ਮੈਂ ਹਸਪੀਟਲ ਆਇਆ ਜੀ।
ਅੱਛਾ। ਹੂੰ
ਤੇ ਉਹ ਜਿਹੜੇ ਬੰਦੇ ਆਏ ਸੀ ਨਕਲੀ ਆਣ ਕੇ ਦਾਖਲ ਹੋ ਗਏ ਇੱਥੇ, ਉਹ ਹੁਣ ਕੋਈ ਨਹੀਂ ਇੱਥੇ ਹੈਗਾ। ਸਾਰੇ ਜਿਹੜੇ ਆਏ ਸੀ ਸੁਬਾਹ ਵੀ ਉਹਨੂੰ ਪਤਾ ਕਿ ਵੀ ਸਾਡੀ ਗਲਤੀ ਹੈ, ਵੀਡੀਓ 'ਚ ਵੇਖਿਆ ਉਹਨਾਂ ਨੇ ਤੇ ਸਰ
ਪੱਤਰਕਾਰ ਜੀ, ਇਸ ਗੱਲ ਦਾ ਤਾਂ ਇਸ ਗੱਲ ਦਾ ਤਾਂ ਮੈਂ ਗਵਾਹ ਮੌਕੇ ਤੇ, ਇਹ ਮੁੰਡੇ ਦੀ ਇੱਕ ਪਰਸੈਂਟ ਵੀ ਗਲਤੀ ਨਹੀਂ ਸੀ। ਇਹ ਆਪਦੀ ਇੰਨਾ ਜ਼ਰੂਰ ਕਹਿ ਲਿਆ ਵੀ ਮੈਂ ਮਰੀਜ਼ ਜਾਣਾ, ਮੈਨੂੰ ਰਸਤਾ ਦੇ ਦਿਓ। ਕੋਈ ਉਹਨਾਂ ਦਾ ਉਸ ਟਾਈਮ ਤੇ ਧਰਨਾ ਨਹੀਂ ਸੀ ਲੱਗਾ, ਪਾਸੇ ਸਾਈਡ ਤੇ ਖੜੇ ਸੀਗੇ। ਉਹਨਾਂ ਨੇ ਬਿਲਕੁਲ ਗੁੰਡਾਗਰਦੀ ਕਰਕੇ ਅੱਗੇ ਹੋ ਕੇ ਇਹਦੇ ਸੰਬੰਧੀ ਪਿੱਛੇ ਲੱਗ ਗਏ। ਇਹ ਵਿਚਾਰਾ ਭੱਜ ਕੇ ਆਪਦੀ ਕਾਰ 'ਚ ਬਹਿ ਗਿਆ। ਕਾਰ 'ਚ ਬਹਿਣ ਦੇ ਨਾਤੇ ਇਹਨੂੰ ਅੰਦਰੋਂ ਖਿੱਚ ਕੇ ਸਾਰੇ ਦੇ ਲੀੜੇ ਪਾੜਤੇ। ਇਹਦਾ ਬਾਬਾ ਜਦ ਨਿਕਲਿਆ ਨਹੀਂ, ਫਿਰ ਕੱਢ ਕੇ ਬਹੁਤ ਕੁੱਟਮਾਰ ਕੀਤੀ ਹੈ ਜੀ।
ਆਇਆ ਸੀ ਪਰ- ਤੇ ਬਸ ਲਿਖ ਕੇ ਲੈ ਗਏ ਵੀ ਕੀ ਗੱਲ ਹੋਈ, ਤੇ ਮੈਂ ਸਾਰਾ ਕੁਝ ਦੱਸਤਾ ਉਹਨਾਂ ਨੂੰ। ਤੇ ਵੀ ਮੈਂ ਮੰਗ ਕਰਦਾ ਮੇਰੇ ਤੇ ਵੀ ਉਹ ਹੋਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਦੇਖਿਆ ਕੁਛ?
ਕੁਛ ਨਹੀਂ ਵੇਖਿਆ ਜੀ ਮੈਂ ਕੁਛ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਜੀ, ਸਾਰੇ ਬੰਦੇ ਗਲ ਪੈ ਗਏ ਮੇਰੇ।
ਹੂੰ
ਸਿਰ 'ਚ ਕੜੇ ਵੱਜੇ, ਰੋਗੜੇ ਪਏ ਹੋਏ ਆ, ਕੜੇ ਮਾਰੇ ਉਹਨਾਂ, ਉਹ ਕੜੇ ਸੀ ਉਹਨਾਂ ਕੋਲ ਤੇ ਇੱਕ ਤਿੱਖੀ ਚੀਜ਼ ਸੀ, ਪਤਾ ਨਹੀਂ ਕਿਹੜੀ ਕੀਤੀ ਐ ਹੱਥ ਦੇ ਚ ਪੰਚ ਤੇ ਚੜਾਏ।
ਜਿਹੜੇ ਆ ਤੁਹਾਡੇ ਬੈਗ ਤੇ ਲੱਗੇ ਆ?
ਹਾਂ ਹਾਂ ਹਾਂ, ਹਾਂਜੀ ਹਾਂਜੀ, ਇਹ ਪਤਾ ਨਹੀਂ ਕੀ ਕੁਛ ਉਹਨਾਂ ਨੇ ਮਾਰਿਆ, ਕੀ ਨਹੀਂ ਮਾਰਿਆ।
ਹੂੰ ਉਹਨਾਂ ਨਾਲ ਪਹਿਲਾਂ ਲੜਾਈ ਚ
ਮੇਰੇ ਲਈ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਦੇ ਮੁਲਾਜ਼ਮ ਨੂੰ, ਮੈਂ ਕੀ ਲੈਣਾ ਜੀ ਉਹਦੇ ਤੋਂ, ਆਪਾਂ ਨੂੰ ਤੰਗ ਤਾਂ ਨਾ ਕਰੇ। ਮੈਂ ਇਕੱਲੇ ਬੱਚੇ ਨੂੰ ਲੈਣ ਚੱਲਿਆ ਸੀ, ਬਿਮਾਰ ਸੀ, ਡੇਲੀ ਲੰਘਦਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੱਥੇ ਧਰਨਾ ਲੱਗਾ, ਵੀ ਖੜੇ ਸੀ ਅਜੇ ਆ ਕੇ ਤੇ ਗੱਡੀ ਮੈਂ ਟਪਾਉਣ ਲੱਗਾ, ਨਹੀਂ ਟੱਪਣ ਦਿੱਤੇ, ਅੱਗੇ ਖੜ ਗਏ।
ਤੁਹਾਡਾ ਉਹੀ ਰਸਤਾ ਡੇਲੀ ਦੁਕਾਨ ਤੇ?
ਡੇਲੀ ਉਹ ਰਸਤਾ ਹੀ ਮੇਰਾ, ਡੇਲੀ ਦਾ ਉਹ ਰਸਤਾ।
ਕੋਈ ਤੁਹਾਡਾ ਦੁਕਾਨ ਤੇ ਕੋਈ ਲੜਾਈ ਝਗੜਾ ਉਹਨਾਂ ਨਾਲ ਜਾਂ ਕੋਈ ਹੋਰ ਪੈਸਿਆਂ ਦਾ ਲੈਣ ਦੇਣ?
ਨਾ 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 ਨਾ, ਕਿਤੇ ਨਹੀਂ ਕੋਈ ਉਹੋ ਜਿਹੀ, ਨਾ ਨਾ, ਕੋਈ ਗੱਲ ਹੀ ਨਹੀਂ ਜੀ। ਮੈਨੂੰ ਤਾਂ ਵੈਸੇ ਨਹੀਂ ਜਾਂ ਮੈਂ ਤਾਂ ਜਾ ਕੇ ਕਿਹਾ ਵੀ ਮੈਂ ਬੱਚੇ ਨੂੰ ਲੈ ਕੇ ਜਾਣਾ ਜੀ, ਤੁਸੀਂ ਆਹ ਨਾਲ ਥਾਣਾ ਥਾਣੇ ਜਾ ਵੜੋ, ਤੇ ਮੈਂ ਜਾ ਕੇ ਗੱਡੀ।
ਕਿਉਂਕਿ ਨਾਰਮਲ।